ਜਿਹੜੇ ਲੋਕ ਇਹ ਸੋਚਦੇ ਨੇ ਕਿ ਉਹਨਾਂ ਦਾ ਸਿਰ ਦਰਦ ਹਟਾਉਣ ਵਾਲਾ ਡਾਕਟਰ ਅੱਜ ਤੱਕ ਇਸ ਦੁਨੀਆ ਤੇ ਜੰਮੇ ਨਹੀਂ, ਤਾਂ ਉਹ ਬਹੁਤ ਵੱਡੀ ਗਲਤਫਹਿਮੀ 'ਚ ਨੇ।
ਜਿੰਨਾ ਮਰਜ਼ੀ ਸਿਰ ਦਰਦ ਤੁਰੰਤ ਬੰਦ ਕਰਦਾ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਨੁਸਖਾ ਦਊਂਗਾ ਅੱਜ। ਲੋਕ ਕਹਿੰਦੇ ਜੀ ਮੈਂ ਐਮ ਆਰ ਆਈ ਕਰਾਈ, ਮੈਂ ਸਿਟੀ ਸਕੈਨ ਕਰਾਈ, ਮੈਂ ਕੋਈ ਟੈਸਟ ਨਹੀਂ ਛੱਡਿਆ, ਮੈਂ ਬ੍ਰੇਨ ਵਾਲੇ ਡਾਕਟਰ ਨਹੀਂ ਛੱਡੇ, ਪਰ ਜੀ ਕਿਸੇ ਦੇ ਵਿੱਚ ਸਿਰ ਦਰਦ ਦਾ ਕਾਰਨ ਦਾ ਪਤਾ ਹੀ ਨਹੀਂ ਲੱਗਦਾ। ਜਿਹੜਾ ਮਾਈਗ੍ਰੇਨ ਹੁੰਦਾ ਫਰੂਕੀ ਸਾਹਿਬ, ਉਹ ਕਿਸੇ ਤੁਹਾਡੀਆਂ ਰਿਪੋਰਟਾਂ 'ਚ ਨਹੀਂ ਆਉਣਾ, ਕਿਤੇ ਵੀ ਚੱਲ ਜਿਓ, ਇਹ ਲੱਛਣਾਂ ਦੇ ਹਿਸਾਬ ਨਾਲ ਇਹਦਾ ਇਲਾਜ ਹੁੰਦਾ, ਬਹੁਤ ਸੌਖਾ ਇਲਾਜ ਆ।
ਡਾਕਟਰ ਸਾਹਿਬ, ਇਹ ਮਾਈਗ੍ਰੇਨ ਕੀ ਸ਼ੈ ਹੈ ਜੀ?
ਮਾਈਗ੍ਰੇਨ ਵੀ ਇੱਕ ਸਿਰ ਦਰਦ ਆ ਫਰੂਕੀ ਸਾਹਿਬ। ਮਾਈਗ੍ਰੇਨ ਨਾਲ ਫਰੂਕੀ ਸਾਹਿਬ ਮੈਂ ਲੋਕ ਪਾਗਲ ਹੁੰਦੇ ਤੱਕ ਦੇਖੇ ਨੇ, ਕੰਧਾਂ 'ਚ ਟੱਕਰਾਂ ਮਾਰਦੇ ਦੇਖੇ ਨੇ। ਉਹਨਾਂ ਨੂੰ ਇਦਾਂ ਲੱਗਦਾ ਹੁੰਦਾ ਜਿਹੜੇ ਮਾਈਗ੍ਰੇਨ ਵਾਲੇ ਪੇਸ਼ੈਂਟ ਨੇ ਵੀ ਹੁਣ ਤਾਂ ਬਸ ਜਾਂ ਤਾਂ ਮੌਤ ਆ ਜਾਵੇ ਜਾਂ ਫਿਰ ਇਹਦਾ ਕੋਈ ਹੱਲ ਹੋ ਜਾਵੇ।
ਇਹ ਮਾਮਲਾ ਤਾਂ ਬੜਾ ਜ਼ਿਆਦਾ ਜੀ ਅੱਜ ਕੱਲ੍ਹ, ਮਤਲਬ ਧੁੱਪੇ ਬੰਦਾ ਨਿਕਲਿਆ, ਉਹ ਕਹਿੰਦੇ ਵੀ ਨਾੜਾਂ ਟੱਸ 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 ਕਰਦੀਆਂ ਨੇ, ਉਹਦੇ ਜਿਵੇਂ ਨਾੜਾਂ ਟੱਸ ਟੱਸ ਕਰਦੀਆਂ ਨੇ ਉਨੇ ਹੀ ਸਿਰ ਦਰਦ ਵੱਧਦਾ। ਉਹ ਕਿਹੜਾ ਸਿਰ ਦਰਦ ਹੈ ਜੀ? ਮਾਈਗ੍ਰੇਨ ਦਾ ਹੀ ਹਿੱਸਾ ਹੁੰਦਾ?
ਜਿਹੜਾ ਨਾਰਮਲ ਸਿਰ ਦਰਦ ਹੁੰਦਾ ਫਰੂਕੀ ਸਾਹਿਬ, ਉਹ ਆ ਮੱਥੇ ਤੋਂ ਕੁਝ ਟਾਈਮ ਲੱਗ ਕਰੂ, ਅੱਧਾ ਘੰਟਾ ਘੰਟੇ ਲਈ ਕਰੂਗਾ, ਬੰਦ ਹੋ ਜਾਊਗਾ। ਜਿਹੜਾ ਮਾਈਗ੍ਰੇਨ ਦਾ ਦਰਦ ਆ ਬਹੁਤ ਭਿਆਨਕ ਹੁੰਦਾ, ਇਹਦੇ ਵਿੱਚ ਨਾ ਤੁਹਾਨੂੰ ਨੀਂਦ ਆਉਣੀ ਆ, ਨਾ ਤੁਹਾਡਾ ਸਿਰ ਦਰਦ ਹਟਣਾ, ਗੋਲੀ ਖਾ ਕੇ ਵੀ ਸਿਰ ਦਰਦ ਨਹੀਂ ਹਟਦਾ, ਟੀਕੇ ਲਵਾ ਕੇ ਵੀ ਸਿਰ ਦਰਦ ਨਹੀਂ ਹਟਦਾ, ਇੰਨਾ ਭਿਆਨਕ ਮਾਈਗ੍ਰੇਨ ਦਾ ਦਰਦ ਹੁੰਦਾ।
ਨਾ ਚੈਨ ਤੇ ਫਿਰ ਜਿਹੜੀਆਂ ਤੁਸੀਂ ਜੜੀ ਬੂਟੀਆਂ ਅੱਜ ਰੱਖੀਆਂ ਨੇ ਇੱਥੇ, ਇਹ ਕੀ ਕੰਮ ਕਰਨਗੀਆਂ?
ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਫਰੂਕੀ ਸਾਹਿਬ। ਬ੍ਰਹਮੀ ਬੂਟੀ ਆ, ਅਸ਼ਵਗੰਧਾ ਤੇ ਸ਼ੰਖ ਪੁਸ਼ਪੀ ਆ। ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਦਰਦ ਬੰਦ ਹੋ ਜਾਊਗਾ ਤੁਹਾਡਾ, ਜਿੰਨਾ ਮਰਜ਼ੀ ਮਾਈਗ੍ਰੇਨ ਦਾ ਦਰਦ ਹੋਵੇ, ਨਾਰਮਲ ਸਿਰ ਦਰਦ ਹੋਵੇ, ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਬੰਦ ਹੋ ਜਾਂਦਾ।
ਤੁਹਾਡੇ ਕੋਲ ਕਿਹੜਾ ਢੰਗ ਹੈ, ਕਿਹੜਾ ਰਾਮਬਾਣ ਤੁਹਾਡੀਆਂ ਬੂੰਦਾਂ ਹੈਗੀਆਂ ਜਿਹਦੀ ਚਰਚਾ ਇਸ ਵੇਲੇ ਪੂਰੀ ਦੁਨੀਆ 'ਚ ਚੱਲ ਰਹੀ ਹੈ?
ਪਾਣੀ 'ਚ ਪਾ ਕੇ ਸਵੇਰੇ ਸ਼ਾਮ ਮੈਡੀਸਨ ਹੁੰਦੀ ਹੈ।
ਠੀਕ ਹੈ, ਮਤਲਬ ਜਿੰਨਾ ਮਰਜ਼ੀ ਪੁਰਾਣਾ ਸਿਰ ਦਰਦ ਹੋਵੇ।
ਹਾਂਜੀ ਹਾਂਜੀ।
ਜਿਹੜੀਆਂ ਹੁਣ ਤੁਸੀਂ ਬੂੰਦਾਂ ਦੀ ਗੱਲ ਕੀਤੀ ਹੈ ਫਰੂਕੀ ਸਾਹਿਬ, ਅੰਮ੍ਰਿਤ ਸਮਾਨ, ਇਹ ਤਾਂ ਕੁਦਰਤ ਨੇ ਸਾਨੂੰ ਅੰਮ੍ਰਿਤ ਦਿੱਤਾ। ਮੈਂ ਕਹਿੰਦਾ ਜੀ ਕਿਆ ਕਹਿਣੇ ਨੇ, ਹਰ ਬਿਮਾਰੀ ਦੇ ਉੱਤੇ ਵਧੀਆ ਰਿਜ਼ਲਟ, ਨਰਵਸ ਸਿਸਟਮ ਤੇ ਕੰਮ ਕਰਦੀ ਆ, ਬਲੱਡ ਤੇ ਕੰਮ ਕਰਦੀ ਆ, ਪੇਟ ਤੇ ਕੰਮ ਕਰਦੀ ਆ, ਹਰ ਤਰ੍ਹਾਂ ਦੇ ਨਸ ਨਸ ਤੇ ਕੰਮ ਕਰਦੀ ਆ। ਜਦੋਂ ਮਾਈਗ੍ਰੇਨ ਜ਼ਿਆਦਾ ਪੁਰਾਣਾ ਹੋ ਜਾਂਦਾ ਨਾ, ਜਿਵੇਂ ਤੁਸੀਂ ਕਿ ਅੱਗੋਂ ਜਾ ਕੇ ਪਿੱਛੇ ਜਾਂਦਾ, ਪਿੱਛੇ ਜਿਹੜੀ ਸਾਡੀਆਂ ਗਰਦਨ ਦੀਆਂ ਨਾੜਾਂ ਹੁੰਦੀਆਂ ਨੇ ਟਾਈਟ ਹੋ ਜਾਂਦੀਆਂ ਨੇ ਪੂਰੀਆਂ, ਉਹਦੇ ਨਾਲ ਅੱਧ ਤੋਂ ਵੱਧ ਲੋਕ ਸਰਵਾਈਕਲ ਦਾ ਇਲਾਜ ਕਰੀ ਜਾਂਦੇ ਨੇ। ਜਦੋਂ ਤੁਹਾਨੂੰ ਮਾਈਗ੍ਰੇਨ ਹੋ ਗਿਆ, ਪੁਰਾਣਾ ਹੋ ਗਿਆ, ਤੁਹਾਨੂੰ ਚੱਕਰ ਆਉਣਗੇ, ਤੁਹਾਡੀਆਂ ਗਰਦਨ ਦੀਆਂ ਨਾੜਾਂ ਟਾਈਟ ਹੋ ਜਾਣਗੀਆਂ, ਤੁਹਾਡੇ ਸਿਰ 'ਚ ਪੂਰਾ ਭਿਆਨਕ ਦਰਦ ਉੱਠੂਗਾ। ਕਈ ਵਾਰ ਤਾਂ ਦਸ ਦਸ ਪੰਦਰਾਂ ਪੰਦਰਾਂ ਦਿਨ ਲਗਾਤਾਰ ਦਰਦ ਹੁੰਦਾ, ਕਈ ਵਾਰ ਰੁਕ ਰੁਕ ਕੇ ਹੁੰਦਾ। ਜੇ ਤੁਸੀਂ ਸਹੀ ਤਰੀਕੇ ਨਾਲ ਆਰਾਮ ਲੈਣਾ ਤਾਂ ਦਵਾਈ ਜਿਹੜੀ ਆ ਲਗਾਤਾਰ ਕੁਝ ਮਹੀਨਿਆਂ ਲਈ ਇਹ ਚੱਲਦੀ ਹੁੰਦੀ ਆ ਫਰੂਕੀ ਸਾਹਿਬ, ਬਿਲਕੁਲ ਹੀ ਜੜ੍ਹ ਚੋਂ ਖਤਮ ਮਾਈਗ੍ਰੇਨ ਹੋ ਜਾਂਦਾ, ਲੱਛਣਾਂ ਦੇ ਹਿਸਾਬ ਨਾਲ ਇਲਾਜ ਹੁੰਦਾ।
ਇਹ ਕੀ ਕਾਰਨ ਹੈ ਲੇਡੀਜ਼ ਦੇ ਵਿੱਚ ਇਹ ਜਿਹੜੀ ਬਿਮਾਰੀ ਹੈਗੀ ਹੈ ਕਿਉਂ ਜ਼ਿਆਦਾ ਪਨਪ ਰਹੀ ਹੈ, ਕਿਉਂ ਜ਼ਿਆਦਾ ਵੱਧ ਰਹੀ ਹੈ?
ਇਹਦੇ ਵਿੱਚ ਵੀ ਜੀ ਕਈ ਵਾਰੀ ਹਾਰਮੋਨਸ ਚੇਂਜਸ ਹੋ ਜਾਂਦੇ ਨੇ, ਜਾਂ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਆ, ਜਾਂ ਮੈਗਨੀਸ਼ੀਅਮ ਦੀ ਕਮੀ ਹੁੰਦੀ ਆ। ਇਹਨਾਂ ਕਰਕੇ ਮੈਂ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗ ਗਈ।
ਜਿਹੜੇ ਲੋਕ ਇਹ ਸੋਚਦੇ ਨੇ ਕਿ ਉਹਨਾਂ ਦਾ ਸਿਰ ਦਰਦ ਹਟਾਉਣ ਵਾਲਾ ਡਾਕਟਰ ਅੱਜ ਤੱਕ ਇਸ ਦੁਨੀਆ ਤੇ ਜੰਮੇ ਨਹੀਂ, ਤਾਂ ਉਹ ਬਹੁਤ ਵੱਡੀ ਗਲਤਫਹਿਮੀ 'ਚ ਨੇ, ਕਿਉਂਕਿ ਕੁਦਰਤ ਨੇ ਇਸ ਬੂਟੀ ਦੇ ਵਿੱਚ ਇੰਨੀ ਤਾਕਤ, ਇੰਨੀ ਪਾਵਰ, ਇੰਨੀ ਕਰਾਮਤ ਰੱਖੀ ਹੈ ਕਿ ਜਿੰਨਾ ਮਰਜ਼ੀ ਸਿਰ ਦਰਦ ਤੁਹਾਡਾ ਹੁੰਦਾ ਹੋਵੇ, ਚਾਹੇ ਸਦੀਆਂ ਪੁਰਾਣਾ, ਸਾਲਾਂ ਪੁਰਾਣਾ ਤੁਹਾਡਾ ਸਿਰ ਦਰਦ ਦੀ ਪ੍ਰੋਬਲਮ ਹੋਵੇ, ਉਹ ਇਹ ਜੜੀ ਬੂਟੀ ਦੂਰ ਕਰ ਸਕਦੀ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਅੱਜ ਜਿਹੜਾ ਮੁੱਦਾ, ਜਿਹੜਾ ਅਸੀਂ ਕਹਿ ਲਈਏ ਕਿ ਪ੍ਰੋਬਲਮ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਜਾ ਰਹੇ ਹਾਂ, ਉਹ ਬੜੀ ਗੰਭੀਰ ਸਮੱਸਿਆ ਹੈ। ਬਹੁਤ ਵਾਰ ਜੇਕਰ ਅਸੀਂ ਆਪਣੇ ਸਿਰ ਦਰਦ ਦੇ ਉੱਤੇ, ਇਸ ਬਿਮਾਰੀ ਦੇ ਉੱਤੇ ਧਿਆਨ ਨਹੀਂ ਦਿੰਦੇ, ਤਾਂ ਕਈ ਵਾਰ ਅਚਾਨਕ ਮੌਤ ਦਾ ਕਾਰਨ ਵੀ ਬਣ ਸਕਦੀ ਹੈ, ਕਿਉਂਕਿ ਬ੍ਰੇਨ ਹੈਮਰੇਜ ਵੀ ਸਟਾਰਟ ਇਸੇ ਤੋਂ ਹੀ ਹੋ ਸਕਦਾ ਹੈ। ਸਾਡੇ ਨਾਲ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, A P electro homeopathy research centre Sahnewal ਅਸੀਂ ਪਹੁੰਚੇ ਹੋਏ ਹਾਂ। ਬੜਾ ਗੰਭੀਰ ਮੁੱਦਾ ਹੈ ਸਿਰ ਦਰਦ ਦਾ। ਪਹਿਲਾਂ ਅਸੀਂ ਸ਼ੁਰੂਆਤ ਡਾਕਟਰ ਅਮਨਪ੍ਰੀਤ ਜੀ ਤੋਂ ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਜੋ ਅੱਜ ਤੁਸੀਂ ਫੇਰ ਸਾਡੇ ਕੋਲ ਆਏ ਹੋ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਤੇ ਪਹਿਲਾਂ ਜਦੋਂ ਸਾਡੇ ਦਾਦੇ ਜਾਂ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਹੁਣ ਵੀ, ਜਦੋਂ ਕਦੇ ਉਹਨਾਂ ਦੇ ਸਿਰ ਦਰਦ ਹੁੰਦਾ ਸੀ, ਪਹਿਲਾਂ ਤਾਂ ਉਹਨਾਂ ਦਾ ਸਿਰ ਦਰਦ ਹੁੰਦਾ ਹੀ ਨਹੀਂ ਸੀ, ਕਿਤੇ ਟਾਵਾਂ ਟਾਵਾਂ ਵਿਰਲਾ ਵਿਰਲਾ ਬੰਦਾ ਹੁੰਦਾ ਸੀ ਜਿਹੜਾ ਸਿਰ ਦਰਦ ਹੁੰਦਾ ਸੀ, ਫਿਰ ਉਹ ਚੁੰਨੀ ਨਾਲ ਬੰਨ੍ਹ ਲੈਂਦੇ ਸੀ। ਪਰ ਅੱਜ ਤੇ ਚੁੰਨੀ ਛੱਡੋ ਤੇ ਕੰਧ 'ਚ ਸਿਰ ਮਾਰ ਮਾਰ ਕੇ ਵੀ ਬੰਦਾ ਹਟ ਜਾਂਦਾ, ਪਰ ਸਿਰ ਦਰਦ ਨਹੀਂ ਹਟਦਾ। ਇੰਨੇ ਭਿਆਨਕ ਭਿਆਨਕ ਸਿਰ ਦਰਦ ਦੇ ਕਾਰਨ ਕੀ ਨਿਕਲਦੇ ਨੇ ਤੁਹਾਡੇ ਮੁਤਾਬਕ? ਤੁਹਾਡਾ ਬੜਾ ਲੰਮਾ ਤਜਰਬਾ ਹੈ।
ਫਾਰੂਕੀ ਸਾਹਿਬ, ਇਹਦੇ ਵਿੱਚ ਦੇਖੋ, ਪਹਿਲਾਂ ਜਿਹੜੇ ਬਜ਼ੁਰਗ ਸੀ ਸਾਡੇ ਇਹਨਾਂ ਜੜੀਆਂ ਬੂਟੀਆਂ ਦਾ ਸੇਵਨ ਆਮ ਹੀ ਕਰਦੇ ਸੀਗੇ, ਜਿਹਦੇ ਨਾਲ ਉਹਨਾਂ ਨੂੰ ਇੱਦਾਂ ਦੀਆਂ ਪ੍ਰੋਬਲਮਸ ਨਹੀਂ ਆਉਂਦੀਆਂ ਸੀਗੀਆਂ।
ਠੀਕ ਹੈ,
ਹੁਣ ਸਾਡੇ ਲੋਕ ਕੈਮੀਕਲ ਪਿੱਛੇ ਤੁਰੇ ਹੋਏ ਨੇ।
ਠੀਕ ਹੈ,
ਜੇ ਥੋੜ੍ਹਾ ਜਿਹਾ ਸਿਰ ਦਰਦ ਕੀਤਾ, ਖਾ ਲਓ ਗੋਲੀ, ਕਿਤੇ ਸਰੀਰ 'ਚ ਦਰਦ ਕੀਤਾ, ਖਾ ਲਓ ਗੋਲੀ। ਗੋਲੀਆਂ ਇਹਦਾ ਇਲਾਜ ਨਹੀਂ ਹੈਗਾ। ਤੁਸੀਂ ਆਪਣੀ ਬਿਮਾਰੀ ਨੂੰ ਖੁਦ ਸੱਦਾ ਦਿੰਦੇ ਹੋ ਗੋਲੀਆਂ ਖਾ ਖਾ ਕੇ। ਜਦੋਂ ਤੁਹਾਡਾ ਸਿਰ ਦਰਦ ਹੋਣਾ ਸ਼ੁਰੂ ਹੋ ਗਿਆ, ਤੁਹਾਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ, ਜਿਹਨੂੰ ਮਾਈਗ੍ਰੇਨ ਕਹਿੰਦੇ ਆ। ਫਾਰੂਕੀ ਸਾਹਿਬ, ਇੱਕ ਮਾਈਗ੍ਰੇਨ ਦੀ ਮੈਂ ਇੱਥੇ ਛੋਟਾ ਜਿਹਾ ਮੈਂ ਥੋੜ੍ਹਾ ਸਮਝਾ ਦੇਵਾਂ ਲੋਕਾਂ ਨੂੰ। ਲੋਕ ਕਹਿੰਦੇ ਜੀ ਮੈਂ ਐਮ ਆਰ ਆਈ ਕਰਾਈ, ਮੈਂ ਸਿਟੀ ਸਕੈਨ ਕਰਾਈ, ਮੈਂ ਕੋਈ ਟੈਸਟ ਨਹੀਂ ਛੱਡਿਆ, ਮੈਂ ਬ੍ਰੇਨ ਵਾਲੇ ਡਾਕਟਰ ਨਹੀਂ ਛੱਡੇ, ਪਰ ਜੀ ਕਿਸੇ ਦੇ ਵਿੱਚ ਸਿਰ ਦਰਦ ਦਾ ਕਾਰਨ ਦਾ ਪਤਾ ਹੀ ਨਹੀਂ ਲੱਗਦਾ।
ਠੀਕ ਹੈ,
ਜਿਹੜਾ ਮਾਈਗ੍ਰੇਨ ਹੁੰਦਾ ਫਾਰੂਕੀ ਸਾਹਿਬ, ਉਹ ਕਿਸੇ ਤੁਹਾਡੀਆਂ ਰਿਪੋਰਟਾਂ 'ਚ ਨਹੀਂ ਆਉਣਾ, ਕਿਤੇ ਵੀ ਚੱਲ ਜਿਓ, ਇਹ ਲੱਛਣਾਂ ਦੇ ਹਿਸਾਬ ਨਾਲ ਇਹਦਾ ਇਲਾਜ ਹੁੰਦਾ। ਬਹੁਤ ਸੌਖਾ ਇਲਾਜ ਆ। ਅੱਜ ਮੈਂ ਕੁਛ ਕੁ ਇੱਥੇ ਚੀਜ਼ਾਂ ਰੱਖੀ ਨੇ, ਘਰ ਬੈਠ ਕੇ ਵੀ ਅਸੀਂ ਇਲਾਜ ਕਰ ਸਕਦੇ ਹਾਂ। ਇਹਦੇ ਵਿੱਚ ਮੈਂ ਦੱਸੂੰਗਾ, ਜਦੋਂ ਤੁਹਾਡਾ ਸਿਰ ਦਰਦ ਕਰਨ ਲੱਗ ਗਿਆ ਫਾਰੂਕੀ ਸਾਹਿਬ, ਅੱਖਾਂ 'ਚ ਦਰਦ ਆਉਣਾ, ਅੱਧਾ ਸਿਰ ਦਰਦ ਕਰਨਾ, ਚੱਕਰ ਆਉਣੇ, ਉਲਟੀ ਆਉਣੀ, ਉਲਟੀ ਵਾਂਗੂ ਮਨ ਕਰਨਾ, ਸਫ਼ਰ 'ਤੇ ਜਾਣਾ ਤੁਸੀਂ ਬਾਹਰ, ਗੱਡੀ ਕਿਤੇ ਗਏ ਹੋ ਤੁਸੀਂ, ਬੱਸ ਵਿੱਚ ਬੈਠੇ ਹੋ, ਕਈਆਂ ਨੂੰ ਤੇਲ ਚੜ੍ਹਨ ਨਾਲ ਸਿਰ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਉਲਟੀ ਵਾਂਗੂ ਹੋਣ ਲੱਗ ਜਾਂਦਾ, ਘਬਰਾਹਟ ਹੋਣ ਲੱਗ ਜਾਂਦੀ ਹੈ, ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ। ਜ਼ਿਆਦਾਤਰ ਲੇਡੀਜ਼ ਨੂੰ ਲੇਡੀਜ਼ ਨੂੰ ਇਹ ਪ੍ਰੋਬਲਮ ਕਾਫੀ ਦੇਖਣ ਨੂੰ ਮਿਲੀ ਆ, ਜਦ ਕਿ ਪੁਰਸ਼ਾਂ ਦੀ ਤੁਲਨਾ 'ਚ ਲੇਡੀਜ਼ ਜ਼ਿਆਦਾ ਨੇ, ਪੁਰਸ਼ ਘੱਟ ਨੇ ਇਹਦੇ ਵਿੱਚ।
ਪਰ ਡਾਕਟਰ ਸਾਹਿਬ, ਇਹ ਮਾਈਗ੍ਰੇਨ ਕੀ ਸ਼ੈ ਹੈ ਜੀ?
ਮਾਈਗ੍ਰੇਨ ਵੀ ਇੱਕ ਸਿਰ ਦਰਦ ਆ ਫਰੂਕੀ ਸਾਹਿਬ।
ਠੀਕ ਹੈ।
ਜਦੋਂ ਸਾਡੀਆਂ ਨਸਾਂ ਵੀਕ ਹੋ ਜਾਂਦੀਆਂ ਨੇ, ਕਮਜ਼ੋਰ ਹੋ ਜਾਂਦੀਆਂ ਨੇ, ਖੁਸ਼ਕ ਹੋ ਜਾਂਦੀਆਂ ਨੇ, ਸਾਨੂੰ ਸਿਰ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਓਕੇ।
ਜਿਵੇਂ ਧੁੱਪ ਵਿੱਚ ਜਾਣ ਨਾਲ ਸਿਰ ਦਰਦ ਹੋਣ ਲੱਗ ਜਾਂਦਾ, ਕਾਫੀ ਜ਼ਿਆਦਾ ਚੱਕਰ ਹੋਣੇ ਸ਼ੁਰੂ ਹੋ ਜਾਂਦੇ ਨੇ।
ਇਹ ਇਹ ਮਾਮਲਾ ਇਹ ਮਾਮਲਾ ਤਾਂ ਬੜਾ ਜ਼ਿਆਦਾ ਜੀ ਅੱਜ ਕੱਲ੍ਹ, ਮਤਲਬ ਧੁੱਪੇ ਬੰਦਾ ਨਿਕਲਿਆ ਜਾਂ ਥੋੜ੍ਹੀ ਜਿਹੀ ਸਖਤ ਧੁੱਪ ਦੇ ਵਿੱਚ ਨਿਕਲ ਗਿਆ, ਚਾਹੇ ਪੈਦਲ ਨਿਕਲਿਆ ਜਾਂ ਫਿਰ ਮੋਟਰਸਾਈਕਲ ਬਾਈਕ 'ਤੇ ਨਿਕਲਿਆ ਜਾਂ ਫਿਰ ਯਕਲਖਤ ਏ ਸੀ ਵਾਲੀ ਗੱਡੀ 'ਚੋਂ ਜਾਂ ਏ ਸੀ ਵਾਲੇ ਕਮਰੇ 'ਚੋਂ ਬਾਹਰ ਨਿਕਲੇ ਤੇ ਜਦੀ ਸਿਰ ਪੀੜ ਹੋਣੀ ਸ਼ੁਰੂ ਹੋ ਜਾਂਦੀ ਹੈ।
ਇਹਦੇ
ਇਹ ਕੀ ਕਾਰਨ ਬਣ ਰਿਹਾ ਜੀ? ਅੱਜ ਕੱਲ੍ਹ ਬਹੁਤ ਜ਼ਿਆਦਾ ਕੇਸ ਸਾਹਮਣੇ ਆ ਰਹੇ ਨੇ।
ਜੀ ਉਹੀ ਨਾ ਗਰਮ ਸਰਦ। ਦੇਖੋ, ਪਹਿਲਾਂ ਸਾਡੀਆਂ ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਸੀਗੀਆਂ, ਉਹ ਕੀ ਕਰਦੀਆਂ ਸੀਗੀਆਂ, ਉਹਨਾਂ ਨੇ ਨਾ ਇੱਕ ਸਿਰ ਦੇ ਵਿੱਚ ਆਲੇ ਦੁਆਲੇ ਬਣਾ ਕੇ ਨਾ ਇੱਦਾਂ ਟੋਏ ਜਿਵੇਂ ਅਸੀਂ ਕਹਿੰਦੇ ਹਾਂ ਇੱਕ, ਉਹਦੇ ਵਿੱਚ ਦੇਸੀ ਘਿਓ ਚੰਗਾ ਪਾ ਕੇ ਮਾਲਿਸ਼ ਕਰਨੀ ਚੰਗੀ ਸਿਰ ਦੀ, ਪੁੜਪੜੀਆਂ ਦੀ ਜਾਂ ਸਿਰ ਦੇ ਤਾਲੂ ਦੀ, ਸੈਂਟਰ ਦੇ ਵਿੱਚ ਚੰਗੀ ਤਰ੍ਹਾਂ ਮਾਲਿਸ਼ ਕਰਨੀ।
ਪੁੜਪੜੀਆਂ ਦੀ, ਤਾਲੂਏ ਦੀ।
ਜਿਹੜਾ ਉਹ ਘਿਓ ਸੀਗਾ ਸਾਰਾ ਹੀ ਅੰਦਰ ਚਲ ਜਾਂਦਾ ਸੀਗਾ। ਉਹ ਉਹਨਾਂ ਨੇ ਚੰਗੀ ਤਰ੍ਹਾਂ ਮਾਲਿਸ਼ ਕਰਕੇ ਉਹਨੂੰ ਤਰਲ ਕਰ ਦੇਣਾ ਪੂਰਾ।
ਠੀਕ ਹੈ,
ਜਿਹੜੀਆਂ ਨਸਾਂ ਸੀ ਤਰਲ ਰਹਿੰਦੀਆਂ ਸੀਗੀਆਂ, ਉਹਨਾਂ 'ਚ ਚਕਨਾਹਟ ਰਹਿੰਦੀ ਸੀ, ਉਹਨਾਂ ਵਿੱਚ ਤਾਕਤ ਰਹਿੰਦੀ ਸੀ।
ਠੀਕ ਹੈ,
ਅੱਜ ਕੱਲ੍ਹ ਕੀ ਆ, ਖਾ ਲਓ ਫਾਸਟ ਫੂਡ, ਖਾ ਲਓ ਨਿਊਡਲ, ਖਾ ਲਓ ਮਨਚੂਰੀਅਨ, ਖਾ ਲਓ ਬਰਗਰ, ਖਾ ਲਓ ਮੋਮੋਸ।
ਠੀਕ ਹੈ।
ਜਦੋਂ ਇੱਦਾਂ ਦੀਆਂ ਚੀਜ਼ਾਂ ਖਾਣੀਆਂ ਨੇ, ਤੁਹਾਡੇ ਖੁਸ਼ਕੀ ਹੀ ਪੈਦਾ ਹੋਣੀ ਆ ਫਰੂਕੀ ਸਾਹਿਬ। ਫਿਰ ਕਿੱਥੇ ਤਰਲ ਪਦਾਰਥ ਹੋਣੇ ਨੇ ਤੁਹਾਡੇ ਕਿੱਥੋਂ? ਹੁਣ ਘਿਓ ਨੂੰ ਦੇਖ ਕੇ ਬੱਚੇ ਕਹਿੰਦੇ ਨਹੀਂ ਘਿਓ ਤਾਂ ਖਾਣਾ ਹੀ ਨਹੀਂ, ਘਿਓ ਤਾਂ ਸਾਡੇ ਤੋਂ ਪਰੇ ਕਰ ਦਿਓ, ਦੁੱਧ ਅਸੀਂ ਨਹੀਂ ਪੀਣਾ, ਦੁੱਧ ਅਸੀਂ ਨਹੀਂ ਪੀਣਾ, ਸਾਨੂੰ ਤਾਂ ਸਮੈਲ ਆਉਂਦੀ ਆ, ਉਲਟੀ ਆਉਂਦੀ ਆ, ਘਬਰਾਹਟ ਹੁੰਦੀ ਆ।
ਮੁਸ਼ਕ ਮਾਰਦੀ ਹੈ।
ਜਦੋਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਛੱਡਤੀਆਂ, ਬਾਜ਼ਾਰੂ ਮੈਦੇ ਖਾਣੇ ਸ਼ੁਰੂ ਕਰ ਲਏ, ਬਾਜ਼ਾਰ ਦੀਆਂ ਤਲੀਆਂ ਫਲੀਆਂ ਖੱਟੀਆਂ ਸੜੀਆਂ ਹੋਈਆਂ ਚੀਜ਼ਾਂ ਖਾਣੀਆਂ ਸ਼ੁਰੂ ਕਰ ਲਈਆਂ, ਤੁਹਾਨੂੰ ਮਾਈਗ੍ਰੇਨ ਵੀ ਆਉਣਾ, ਤੁਹਾਨੂੰ ਸਾਰੀਆਂ ਬਿਮਾਰੀਆਂ ਨੇ ਘੇਰ ਲੈਣਾ ਫਰੂਕੀ ਸਾਹਿਬ। ਸਾਡੇ ਦਾਦੀਆਂ ਪੜਦਾਦੀਆਂ ਜਿਹੜੀਆਂ ਸੀਗੀਆਂ, ਸਾਡੇ ਬੱਚਿਆਂ ਨੂੰ ਪਹਿਲਾਂ ਹੀ ਛੋਟੇ ਹੁੰਦਿਆਂ ਨੂੰ ਮਾਲਿਸ਼ ਕਰਨੀ, ਅੱਧਾ ਅੱਧਾ ਘੰਟਾ ਧੁੱਪੇ ਪਾ ਕੇ, ਚਾਹੇ ਗਰਮੀਆਂ ਸੀ ਚਾਹੇ ਸਰਦੀਆਂ ਸੀ, ਚੰਗੀ ਤਰ੍ਹਾਂ ਮਾਲਿਸ਼ ਕਰਨੀ, ਪਸੀਨਾ ਲਿਆ ਦਿੰਦੀਆਂ ਸੀ, ਦੇਸੀ ਘਿਓ ਦੀ ਮਾਲਿਸ਼ ਕਰਨੀ। ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਜੇ ਕਿਸੇ ਨੂੰ ਮਾਲਿਸ਼ ਕਰਨ ਨੂੰ ਕਹਿ ਦੋ, ਟਾਈਮ ਕਿੱਥੇ ਆ ਜੀ ਸਾਡੇ ਕੋਲੇ? ਆਪਣੇ ਸਰੀਰ ਲਈ ਵੀ ਲੋਕਾਂ ਕੋਲ ਟਾਈਮ ਨਹੀਂ ਫਰੂਕੀ ਸਾਹਿਬ। ਜੇ ਕਹਿ ਦਈਏ ਪਰਹੇਜ਼ ਕਰ ਲਓ, ਕਹਿੰਦੇ ਜੀ ਪਰਹੇਜ਼ ਨਹੀਂ ਕਰਨਾ, ਖਾਣ ਨੂੰ ਜਿਹੜਾ ਕੋਈ ਮਰਜ਼ੀ ਦੇ ਦਿਓ, ਮਰ ਜਾਂਗੇ, ਲੇਕਿਨ ਪਰਹੇਜ਼ ਨਹੀਂ ਕਰਨਾ। ਫਰੂਕੀ ਸਾਹਿਬ, ਇਹ ਸੁਣੀਆਂ ਹੋਈਆਂ ਗੱਲਾਂ ਜਿਹੜੇ ਮੇਰੇ ਕੋਲ ਲੋਕ ਆਉਂਦੇ ਨੇ, ਉਹਦੇ ਵਿੱਚ ਕਹਿੰਦੇ ਨੇ ਡਾਕਟਰ ਸਾਹਿਬ ਪਰਹੇਜ਼ ਨਾ ਦੱਸਿਓ, ਇੱਦਾਂ ਇਲਾਜ ਨਹੀਂ ਹੁੰਦਾ ਫਰੂਕੀ ਸਾਹਿਬ। ਪਰਹੇਜ਼ ਜ਼ਰੂਰੀ ਨੇ। ਜੇ ਤੁਸੀਂ ਜੀਭ ਦਾ ਸਵਾਦ ਰੋਕਦੇ ਹੋ, ਆਪਣੇ ਆਪ ਨੂੰ ਥੋੜ੍ਹਾ ਜਿਹਾ ਕਸ਼ਟ ਦਿੰਦੇ ਹੋ, ਤਾਂ ਤੁਸੀਂ ਬਿਮਾਰੀ ਤੋਂ ਮੁਕਤ ਹੋ ਜਾਂਦੇ ਹੋ। ਤੁਹਾਡੇ ਨੇੜੇ ਬਿਮਾਰੀਆਂ ਫਟਕ ਹੀ ਨਹੀਂ ਸਕਦੀਆਂ, ਤੁਹਾਡੇ ਨੇੜੇ ਆ ਹੀ ਨਹੀਂ ਸਕਦੀਆਂ। ਜੇ ਤੁਸੀਂ ਪਰਹੇਜ਼ ਨਹੀਂ ਕਰਦੇ, ਤੁਹਾਨੂੰ ਵਾਰ-ਵਾਰ ਹਰ ਬਿਮਾਰੀ ਸੱਦਾ ਦਊਗੀ, ਤੁਹਾਨੂੰ ਬਿਮਾਰੀਆਂ ਨਾਲ ਘੇਰੇ ਜਾਓਗੇ। ਮਾਈਗ੍ਰੇਨ ਨਾਲ ਫਰੂਕੀ ਸਾਹਿਬ ਮੈਂ ਲੋਕ ਪਾਗਲ ਹੁੰਦੇ ਤੱਕ ਦੇਖੇ ਨੇ, ਕੰਧਾਂ 'ਚ ਟੱਕਰਾਂ ਮਾਰਦੇ ਦੇਖੇ ਨੇ।
ਬਿਲਕੁਲ ਹੋ ਜਾਂਦੇ ਨੇ।
ਇੱਕ ਲੇਡੀਜ਼ ਇਕੱਲੀ ਘਰੇ ਕੰਮ ਕਰਨ ਵਾਲੀ ਆ, ਰੋਟੀ ਵੀ ਉਹਨੇ ਕਰਨੀ ਹੈ, ਘਰ ਦਾ ਕੰਮ ਵੀ ਉਹਨੇ ਕਰਨਾ, ਹਰ ਚੀਜ਼ ਰੋਟੀ ਵੀ ਬਣਾਉਣੀ ਹੈ, ਘਰ ਦਾ ਕੰਮ ਵੀ ਕਰਨਾ, ਕੱਪੜੇ ਵੀ ਧੋਣੇ ਨੇ, ਭਾਂਡੇ ਵੀ ਮਾਂਜਣੇ ਨੇ, ਬੱਚੇ ਵੀ ਸਾਂਭਣੇ ਨੇ।
ਠੀਕ ਹੈ। ਬੱਚੇ ਵੀ
ਉਹ ਲੇਡੀਜ਼ ਨੂੰ ਮਾਈਗ੍ਰੇਨ ਹੋ ਜਾਂਦਾ, ਘਰ ਸਾਰਾ ਹੀ ਹਿੱਲ ਜਾਂਦਾ ਸਰ, ਸਾਰੇ ਡਿਸਟਰਬ ਹੋ ਜਾਂਦਾ। ਉਹਦੇ ਵਿੱਚ ਕੀ ਆ ਫਰੂਕੀ ਸਾਹਿਬ, ਉਹ ਪਈ ਦਾ ਵਿਚਾਰੀ ਸਿਰ ਦਰਦ ਨਾਲ ਆ, ਨਾਲ ਆਪਾਂ ਕਹੀ ਜਾਂਦੇ ਤੂੰ ਕੰਮ ਨਹੀਂ ਕਰਦੀ, ਪਈਆਂ ਤੂੰ ਕੰਮ ਕਰ, ਕੰਮ ਤਾਂ ਤਾਂ ਕਰੂ ਜੇ ਉੱਠੂਗੀ ਉਹ। ਉਹਦੇ ਵਿੱਚ ਉਹਦੇ ਸਿਰ 'ਚ ਦਰਦ ਇੰਨਾ ਜ਼ਿਆਦਾ ਹੁੰਦਾ, ਅੱਖ 'ਚ ਦਰਦ ਹੋਣ ਲੱਗ ਜਾਂਦਾ, ਉਹਦਾ ਸਿਰ ਫਟਦਾ ਹੁੰਦਾ। ਉਹਨਾਂ ਨੂੰ ਇੱਦਾਂ ਲੱਗਦਾ ਹੁੰਦਾ ਜਿਹੜੇ ਮਾਈਗ੍ਰੇਨ ਵਾਲੇ ਪੇਸ਼ੈਂਟ ਨੇ ਵੀ ਹੁਣ ਤਾਂ ਬਸ ਜਾਂ ਤਾਂ ਮੌਤ ਆ ਜਾਵੇ ਜਾਂ ਫਿਰ ਇਹਦਾ ਕੋਈ ਹੱਲ ਹੋ ਜਾਵੇ।
ਸਹੀ ਗੱਲ।
ਉਹ ਜਿਹੜੇ ਹੱਲ ਨੇ ਅੱਜ ਫਰੂਕੀ ਸਾਹਿਬ ਮੈਂ ਛੋਟੇ ਜਿਹੀ ਚੀਜ਼ 'ਚ ਅੱਜ ਦੱਸੂਗਾ, ਘਰੇ ਬੈਠ ਕੇ ਵੀ ਇਲਾਜ ਹੋਣਗੇ, ਤੁਰੰਤ ਸਿਰ ਦਰਦ ਬੰਦ ਕਰਨ ਦਾ ਵੀ ਨੁਸਖਾ ਦਊਂਗਾ।
ਤੁਰੰਤ ਸਿਰ ਦਰਦ, ਜਿੰਨਾ ਮਰਜ਼ੀ ਦਰਦ ਹੋ।
ਤੁਰੰਤ ਨਾਲ, ਤੁਰੰਤ ਜੀ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਜਿੰਨਾ ਮਰਜ਼ੀ ਸਿਰ ਦਰਦ ਤੁਰੰਤ ਬੰਦ ਕਰਨ ਦਾ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਨੁਸਖਾ ਦਊਂਗਾ ਅੱਜ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜਿਹੜਾ ਸਿਰ ਦਰਦ ਹੈਗਾ ਅੱਖਾਂ 'ਚ ਨੂੰ ਜਾਂਦਾ ਹੈ ਤੇ ਪਿੱਛੇ ਜਾ ਕੇ ਛੋਟੇ ਦਿਮਾਗ ਤੱਕ ਪਹੁੰਚਦਾ ਤੇ ਇੰਨਾ ਮਤਲਬ ਉਹ ਕਹਿੰਦੇ ਵੀ ਨਾੜਾਂ ਟੱਸ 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 ਕਰਦੀਆਂ ਨੇ, ਉਹਦੇ ਜਿਵੇਂ ਨਾੜਾਂ ਟੱਸ ਟੱਸ ਕਰਦੀਆਂ ਨੇ ਉਨੀ ਸਿਰ ਦਰਦ ਵੱਧਦਾ। ਉਹ ਕਿਹੜਾ ਸਿਰ ਦਰਦ ਹੈ ਜੀ? ਮਾਈਗ੍ਰੇਨ ਦਾ ਹੀ ਹਿੱਸਾ ਹੁੰਦਾ?
ਮਾਈਗ੍ਰੇਨ ਦੀ ਹੁੰਦਾ ਫਰੂਕੀ ਸਾਹਿਬ, ਜਦੋਂ ਮਾਈਗ੍ਰੇਨ ਜ਼ਿਆਦਾ ਪੁਰਾਣਾ ਹੋ ਜਾਂਦਾ ਨਾ, ਜਿਵੇਂ ਤੁਸੀਂ ਕਿ ਅੱਗੋਂ ਜਾ ਕੇ ਪਿੱਛੇ ਜਾਂਦਾ, ਪਿੱਛੇ ਜਿਹੜੀ ਸਾਡੀਆਂ ਗਰਦਨ ਦੀਆਂ ਨਾੜਾਂ ਹੁੰਦੀਆਂ ਨੇ ਟਾਈਟ ਹੋ ਜਾਂਦੀਆਂ ਨੇ ਪੂਰੀਆਂ, ਉਹਦੇ ਨਾਲ ਅੱਧ ਤੋਂ ਵੱਧ ਲੋਕ ਸਰਵਾਈਕਲ ਦਾ ਇਲਾਜ ਕਰੀ ਜਾਂਦੇ ਨੇ, ਕਹਿੰਦੇ ਤੈਨੂੰ ਸਰਵਾਈਕਲ ਆ, ਸਰਵਾਈਕਲ ਕਰਕੇ ਤੇਰਾ ਸਿਰ ਦਰਦ ਕਰਦਾ।
ਠੀਕ ਹੈ,
ਨਹੀਂ, ਬਿਲਕੁਲ ਗਲਤ। ਜਦੋਂ ਤੁਹਾਨੂੰ ਮਾਈਗ੍ਰੇਨ ਹੋ ਗਿਆ, ਪੁਰਾਣਾ ਹੋ ਗਿਆ, ਤੁਹਾਨੂੰ ਚੱਕਰ ਆਉਣਗੇ, ਤੁਹਾਡੀਆਂ ਗਰਦਨ ਦੀਆਂ ਨਾੜਾਂ ਟਾਈਟ ਹੋ ਜਾਣਗੀਆਂ, ਤੁਹਾਡੇ ਸਿਰ 'ਚ ਪੂਰਾ ਭਿਆਨਕ ਦਰਦ ਉੱਠੂਗਾ। ਕਈ ਵਾਰ ਤਾਂ ਦਸ ਦਸ ਪੰਦਰਾਂ ਪੰਦਰਾਂ ਦਿਨ ਲਗਾਤਾਰ ਦਰਦ ਹੁੰਦਾ, ਕਈ ਵਾਰ ਰੁਕ ਰੁਕ ਕੇ ਹੁੰਦਾ, ਕਈ ਵਾਰ ਥੋੜ੍ਹੇ ਦਿਨ ਰੁਕ ਗਿਆ ਫਿਰ ਦੁਬਾਰਾ ਸ਼ੁਰੂ ਹੋ ਗਿਆ। ਇਹਦੇ ਵਿੱਚ ਜੇ ਤੁਸੀਂ ਸਹੀ ਤਰੀਕੇ ਨਾਲ ਆਰਾਮ ਲੈਣਾ ਤਾਂ ਦਵਾਈ ਜਿਹੜੀ ਆ ਲਗਾਤਾਰ ਕੁਛ ਮਹੀਨਿਆਂ ਲਈ ਇਹ ਚੱਲਦੀ ਹੁੰਦੀ ਹੈ ਫਰੂਕੀ ਸਾਹਿਬ, ਬਿਲਕੁਲ ਹੀ ਜੜ੍ਹ ਚੋਂ ਖਤਮ ਮਾਈਗ੍ਰੇਨ ਹੋ ਜਾਂਦਾ। ਲੱਛਣਾਂ ਦੇ ਹਿਸਾਬ ਨਾਲ ਇਲਾਜ ਹੁੰਦਾ, ਜਿੰਨੇ ਮਰਜ਼ੀ ਟੈਸਟ ਕਰਾ ਲਓ, ਮਾਈਗ੍ਰੇਨ ਦਾ ਟੈਸਟ ਦੇ ਵਿੱਚ ਮਾਈਗ੍ਰੇਨ ਆਉਣਾ ਹੀ ਨਹੀਂ ਕਿਸੇ ਵੀ ਟੈਸਟ 'ਚ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਇਹ ਕਈਆਂ ਦੇ ਸੱਜੇ ਪਾਸੇ ਹੁੰਦਾ, ਕਈਆਂ ਦੇ ਖੱਬੇ ਪਾਸੇ ਹੁੰਦਾ, ਇਹ ਕੀ ਮਸਲਾ ਹੈ? ਇਹ ਤੁਸੀਂ ਪਿਛਲੀ ਵਾਰ ਵੀਡੀਓ ਦੇ ਵਿੱਚ ਅਧਰੰਗ ਵਾਲੀ ਵੀਡੀਓ 'ਚ ਤੁਸੀਂ ਦੱਸਿਆ ਸੀ ਕਿ ਸੱਜਾ ਖੱਬੇ ਵਾਲਾ, ਇਹਦਾ ਵੀ ਕੋਈ ਸੱਜਾ ਖੱਬਾ ਹੁੰਦਾ ਜੀ ਦਰਦ ਦਾ? ਅਸੀਂ ਪਛਾਣ ਸਕਦੇ ਹਾਂ ਵੀ, ਮਤਲਬ ਸਵਾਲ ਮੇਰਾ ਇਹ ਵੀ ਅਸੀਂ ਕਿਵੇਂ ਪਛਾਣੀ ਵੀ ਸਾਡੇ ਇਹ ਨਾਰਮਲ ਹੈ ਦਰਦ ਹੋ ਰਿਹਾ ਸਿਰ ਦੇ ਵਿੱਚ ਜਾਂ ਮਾਈਗ੍ਰੇਨ ਵਾਲਾ ਦਰਦ ਹੈ ਜੀ?
ਜਿਹੜਾ ਨਾਰਮਲ ਸਿਰ ਦਰਦ ਹੁੰਦਾ ਫਰੂਕੀ ਸਾਹਿਬ, ਉਹ ਆ ਮੱਥੇ ਤੋਂ ਜਾਂ ਸਿਰ ਦਰਦ ਕਰੂਗਾ ਕੁਛ ਟਾਈਮ ਲਈ, ਕੁਛ ਟਾਈਮ ਲਈ ਕਰੂ, ਅੱਧਾ ਘੰਟਾ ਘੰਟੇ ਲਈ ਕਰੂਗਾ, ਬੰਦ ਹੋ ਜਾਊਗਾ।
ਠੀਕ ਹੈ,
ਜਿਹੜਾ ਮਾਈਗ੍ਰੇਨ ਦਾ ਦਰਦ ਆ ਬਹੁਤ ਭਿਆਨਕ ਹੁੰਦਾ, ਕਾਫੀ ਜ਼ਿਆਦਾ ਦਰਦ ਹੁੰਦਾ। ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਕਈ ਲੇਡੀਜ਼ ਤਾਂ ਇੱਦਾਂ ਦੀਆਂ ਕਹਿੰਦੀਆਂ ਆਤਮ ਹੱਤਿਆ ਕਰ ਲੈਣੀ ਆ। ਮੇਰੇ ਕੋਲ ਪੇਸ਼ੈਂਟ ਆਉਂਦੇ ਨੇ ਨਾ ਜਿਹੜੇ, ਉਹ ਦੱਸਦੇ ਨੇ, ਮੈਂ ਉਹ ਵੀ ਤੁਹਾਨੂੰ ਅੱਜ ਬਿਆਨ ਕਰ ਰਿਹਾ। ਉਹ ਕਹਿੰਦੀਆਂ ਨੇ ਜੀ ਜਾਂ ਤਾਂ ਮੌਤ ਆ ਜਾਵੇ ਜਾਂ ਇਹਦਾ ਇਲਾਜ ਹੋ ਜਾਵੇ, ਇੱਕੋ ਹੀ ਕਾਰਨ ਆ। ਮੇਰੇ ਕੋਲ ਇੱਕ ਫਰੂਕੀ ਸਾਹਿਬ ਪੇਸ਼ੈਂਟ ਸੀਗਾ, ਉਹਨੇ ਬੰਦੇ ਨੇ ਵਿਚਾਰੇ ਨੇ ਬਹੁਤ ਇਲਾਜ ਕਰਾਏ, ਬ੍ਰੇਨ ਵਾਲਾ ਕੋਈ ਡਾਕਟਰ ਨਹੀਂ ਛੱਡਿਆ, ਕੋਈ ਨਹੀਂ। ਉਹਨੂੰ ਸਿਰਫ ਇੱਕ ਨੁਸਖਾ ਦਿੱਤਾ ਸੀ ਤੇਲ ਮਾਲਿਸ਼ ਦਾ, ਤੇਲ ਮਾਲਿਸ਼ ਦਾ।
ਤੇਲ ਮਾਲਿਸ਼। ਅੱਛਾ,
ਮੈਂ ਕਹਿੰਦਾ ਦਸ ਸਾਲ ਪੁਰਾਣਾ ਮਾਈਗ੍ਰੇਨ, ਚਲੋ ਉਹ ਬੰਦਾ ਗਰੀਬ ਸੀਗਾ, ਨਹੀਂ ਮੈਡੀਸਨ ਲੈ ਸਕਦੇ, ਸਿਰਫ ਉਹਨੂੰ ਇੱਕੋ ਹੀ ਨੁਸਖਾ ਦੱਸੇ, ਤੇਲ ਦੀ ਮਾਲਿਸ਼ ਕਰਨੀ ਹੈ। ਇੱਕ ਮਹੀਨਾ ਮਾਲਿਸ਼ ਕਰਨ ਤੋਂ ਬਾਅਦ ਮੈਂ ਕਿਹਾ ਜੀ ਇੰਨਾ ਭਿਆਨਕ ਦਰਦ ਸੀਗਾ, ਉਹ ਇਕੱਲਾ ਹੀ ਕਮਾਉਣ ਵਾਲਾ ਬੰਦਾ, ਇਕੱਲਾ ਹੀ ਸਾਰਾ ਕੰਮ ਕਰਨ ਵਾਲਾ, ਉਹ ਬੰਦਾ ਅੱਜ ਵੀ ਸਾਨੂੰ ਅਸੀਸਾਂ ਦਿੰਦਾ। ਉਹ ਕਹਿੰਦੇ ਜੀ ਡਾਕਟਰ ਸਾਹਿਬ ਜੇ ਤੁਸੀਂ ਨਾ ਹੁੰਦੇ ਸ਼ਾਇਦ ਮੈਂ ਮਰ ਜਾਂਦਾ।
ਕੀ ਬਾਤ, ਕੀ ਬਾਤ ਹੈ ਜੀ। ਜੀ ਜੀ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤਾਂ ਇਹ ਜਿਹੜੀ ਸਿਰ ਦਰਦ ਦੀ ਪ੍ਰੋਬਲਮ ਹੈਗੀ ਹੈ, ਇਹ ਅਸੀਂ ਕਹਿ ਲਈਏ ਕਿ ਬੰਦਿਆਂ 'ਚ ਜ਼ਿਆਦਾ ਹੁੰਦੀ ਸੀ। ਅੱਜ ਕੱਲ੍ਹ ਤਾਂ ਵੀ ਜਿਹੜੇ ਜਨਾਨੀ ਨੂੰ ਹੱਥ ਲਾ ਲਓ, ਘਰ ਦੇ ਵਿੱਚ ਜਿਹਨੂੰ ਵੀ ਕਹਿ ਲਓ, ਸਭ ਤੋਂ ਪਹਿਲਾਂ ਡਾਇਲੋਗ ਇਹੀ ਵੱਜਦਾ ਵੀ ਮੈਨੂੰ ਛੇੜ ਨਾ, ਮੇਰਾ ਸਿਰ ਬੜਾ ਦਰਦ ਕਰ ਰਿਹਾ। ਇਹ ਕੀ ਕਾਰਨ ਹੈ ਲੇਡੀਜ਼ ਦੇ ਵਿੱਚ ਇਹ ਜਿਹੜੀ ਬਿਮਾਰੀ ਹੈਗੀ ਹੈ ਕਿਉਂ ਜ਼ਿਆਦਾ ਪਨਪ ਰਹੀ ਹੈ, ਕਿਉਂ ਜ਼ਿਆਦਾ ਵੱਧ ਰਹੀ ਹੈ?
ਇਹਦੇ ਵਿੱਚ ਵੀ ਜੀ ਕਈ ਵਾਰੀ ਹਾਰਮੋਨਸ ਚੇਂਜਸ ਹੋ ਜਾਂਦੇ ਨੇ, ਜਿਵੇਂ ਐਸਟ੍ਰੋਜਨ ਅਤੇ ਪ੍ਰੋਜੈਸਟਰੋਜਨ ਹਾਰਮੋਨਸ ਹੁੰਦੇ ਨੇ, ਇਹ ਇੰਬੈਲੈਂਸ ਹੋ ਜਾਂਦੇ ਨੇ, ਜਾਂ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਆ ਜਾਂ ਮੈਗਨੀਸ਼ੀਅਮ ਦੀ ਕਮੀ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਨਾਂ ਕਰਕੇ ਮੈਂ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗ ਗਈ।
ਠੀਕ ਹੈ।
ਜਾਂ ਕਈਆਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ।
ਅੱਛਾ, ਟੈਨਸ਼ਨ ਨਾਲ ਵੀ ਮਾਈਗ੍ਰੇਨ ਹੋ ਜਾਂਦਾ?
ਹਾਂਜੀ, ਟੈਨਸ਼ਨ ਨਾਲ ਵੀ ਥੋੜ੍ਹਾ ਜਿਹਾ ਟੈਨਸ਼ਨ ਲੈ ਲਈ ਜਾਂ ਇਸ ਸਾਈਡ ਤੋਂ ਥੋੜ੍ਹਾ ਜਿਹਾ ਦਰਦ ਹੋਊਗਾ, ਚੀਸ ਪਊਗੀ, ਜਾਂ ਇਸ ਸਾਈਡ ਜਾਂ ਅੱਖ 'ਚ ਹੋਊਗੀ।
ਉਹ ਜਿਵੇਂ ਕੋਈ ਠੁੰਗਾ ਮਾਰਦਾ ਨਾ ਸਿਰ 'ਚ ਜੀ, ਐਵੇਂ ਠੁੰਗਾ ਵੱਜਦੇ ਨੇ, ਲੱਗਦਾ ਵੀ ਕੁਛ ਉੱਪਰੋਂ ਚਬੋ ਰਿਹਾ, ਸੂਈਆਂ ਚਬੋ ਰਿਹਾ ਸਿਰ ਦਰਦ।
ਖਿੱਚ ਜਿਹੀ ਪੈਂਦੀ ਆ ਨਾੜਾਂ ਨੂੰ ਅਤੇ ਤਕਲੀ ਦਰਦ ਹੁੰਦਾ, ਅੱਖ 'ਚ ਦਰਦ ਹੁੰਦਾ, ਜਾਂ ਕਈ ਵਾਰੀ ਤੇਜ਼ ਕੋਈ ਸੁਗੰਧ ਆ ਜਾਵੇ, ਉਹਦੇ ਨਾਲ ਵੀ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ।
ਹਾਂਜੀ ਹਾਂਜੀ, ਜੀ ਜੀ ਜੀ। ਹੂੰ ਹੂੰ। ਡਾਕਟਰ ਸਾਹਿਬ, ਜੇ ਤੇਜ਼ ਕੋਈ ਸੁਗੰਧ ਜਾਂ ਸਮੈਲ ਆ ਜਾਵੇ, ਉਸ ਤੋਂ ਬਾਅਦ ਸਿਰ ਦਰਦ ਹੋਵੇ, ਉਹ ਵੀ ਮਾਈਗ੍ਰੇਨ ਦੀ ਨਿਸ਼ਾਨੀ ਹੈ?
ਬਿਲਕੁਲ ਜੀ, ਜਦੋਂ ਇਹਨਾਂ ਨੂੰ ਜ਼ਿਆਦਾਤਰ ਜਿਹੜੀ ਲੇਡੀਜ਼ ਨੇ ਜਾਂ ਕੋਈ ਜੈਂਟਸ ਜਿਹਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਉਹਨਾਂ ਨੂੰ ਕੋਈ ਵੀ ਗੰਦੀ ਸਮੈਲ, ਕੋਈ ਕਿਸੇ ਦੀ ਪਰਫਿਊਮ ਦੀ ਸਮੈਲ ਹੋ ਗਈ, ਕਿਸੇ ਹੋਰ ਤਰ੍ਹਾਂ ਦੀ ਸਮੈਲ ਹੋ ਗਈ, ਉਹਦੇ ਨਾਲ ਬਹੁਤ ਛੇਤੀ ਦਰਦ ਸ਼ੁਰੂ ਹੋ ਜਾਂਦਾ ਸਿਰ 'ਚ। ਇਹ ਜਿਹੜੀਆਂ ਪ੍ਰੋਬਲਮਸ ਨੇ ਫਰੂਕੀ ਸਾਹਿਬ, ਜਿਹੜੀਆਂ ਸਿਰ ਦਰਦ ਦੀਆਂ ਨੇ, ਇਹ ਅੱਜ ਤੋਂ ਨਹੀਂ, ਕਾਫੀ ਪੁਰਾਣੀਆਂ ਚੱਲੀਆਂ ਆ ਰਹੀਆਂ ਨੇ। ਮੇਰੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜੀ, ਮੈਂ ਤਾਂ ਕੋਈ ਬ੍ਰੇਨ ਵਾਲਾ ਡਾਕਟਰ ਹੀ ਨਹੀਂ ਛੱਡਿਆ।
ਨਹੀਂ, ਪਰ ਸਾਡੇ ਕੋਲ ਤਾਂ ਜੀ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਸਾਡੇ ਕੋਲ ਚੁੰਨੀ ਬੰਨ ਫਾਰਮੂਲਾ ਜ਼ਰੂਰ ਹੁੰਦਾ ਸਾਡੀਆਂ ਦਾਦੀਆਂ ਕੋਲ, ਸਾਡੀਆਂ ਮਾਵਾਂ ਕੋਲ। ਉਹ ਕਹਿੰਦੇ ਜੀ ਚੁੰਨੀ ਨਾਲ ਸਿਰ ਬੰਨ ਲਓ ਘੁੱਟ ਕੇ। ਉਹ ਕਹਿੰਦੇ ਡਾਕਟਰਾਂ ਨੂੰ, ਮੈਨੂੰ ਜਿੱਥੇ ਤੱਕ ਮੈਂ ਪੜ੍ਹਿਆ ਵੀ ਬੜਾ ਖਤਰਨਾਕ ਟ੍ਰੈਂਡ ਹੁੰਦਾ, ਚੁੰਨੀ ਨਾਲ ਸਿਰ ਨਹੀਂ ਬੰਨਣਾ ਚਾਹੀਦਾ।
ਚੁੰਨੀ ਨਾਲ ਸਿਰ ਬੰਨੇ ਤੇ ਫਰੂਕੀ ਸਾਹਿਬ ਨਸਾਂ ਜਿਹੜੀਆਂ ਸਾਡੀਆਂ ਦਬ ਜਾਂਦੀਆਂ ਨੇ, ਦਬਣ ਨਾਲ ਉਹਦੇ ਨਾਲ ਹੋ ਸਕਦਾ ਸਾਨੂੰ ਕਲੌਟ ਵਗੈਰਾ ਆਉਣੇ ਸ਼ੁਰੂ ਹੋ ਜਾਣ, ਨਸਾਂ ਸਾਡੀਆਂ ਬਲੋਕ ਹੋ ਜਾਣ। ਇਹ ਕਈ ਦੇਖੋ ਪਹਿਲਾਂ ਬਜ਼ੁਰਗ ਸੀਗੇ, ਉਹ ਕਰਦੇ ਸੀਗੇ, ਉਹਨਾਂ ਦੇ ਨਾਰਮਲ ਸਿਰ ਦਰਦ ਹੁੰਦਾ ਸੀਗਾ। ਜਿਹੜਾ ਮਾਈਗ੍ਰੇਨ ਦਾ ਅਤੇ ਨਾਰਮਲ ਸਿਰ ਦਰਦ 'ਚ ਬਹੁਤ ਫਰਕ ਆ। ਜਿਹਨੂੰ ਮਾਈਗ੍ਰੇਨ ਹੋਊਗਾ ਉਹਨੂੰ ਪਤਾ ਕਿੰਨੇ ਕੁ ਵਿਚਾਰੇ ਉਹ ਤੰਗ ਨੇ, ਕਿੰਨੇ ਕੁ ਪਰੇਸ਼ਾਨ ਨੇ। ਜਿਹੜਾ ਨਾਰਮਲ ਸਿਰ ਦਰਦ ਹੁੰਦਾ ਫਰੂਕੀ ਸਾਹਿਬ, ਉਹ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਅੱਧੇ ਘੰਟੇ ਘੰਟੇ ਦੇ ਵਿੱਚ ਵੀ ਠੀਕ ਹੋ ਜਾਂਦਾ। ਜੇ ਤੁਸੀਂ ਨਹੀਂ ਵੀ ਕੋਈ ਮੈਡੀਸਨ ਲਓਗੇ, ਦਸ ਮਿੰਟ ਤੁਸੀਂ ਸੌਂਗੇ, ਆਰਾਮ ਕਰ ਲਿਆ ਤਾਂ ਵੀ ਠੀਕ ਹੋ ਜਾਣਾ।
ਹੂੰ
ਇਹਦੇ ਵਿੱਚ ਨਾ ਤੁਹਾਨੂੰ ਨੀਂਦ ਆਉਣੀ ਆ, ਨਾ ਤੁਹਾਡਾ ਸਿਰ ਦਰਦ ਹਟਣਾ, ਗੋਲੀ ਖਾ ਕੇ ਵੀ ਸਿਰ ਦਰਦ ਨਹੀਂ ਹਟਦਾ, ਟੀਕੇ ਲਵਾ ਕੇ ਵੀ ਸਿਰ ਦਰਦ ਨਹੀਂ ਹਟਦਾ।
ਨਾ ਚੈਨ ਆਉਣਾ।
ਇੰਨਾ ਭਿਆਨਕ ਮਾਈਗ੍ਰੇਨ ਦਾ ਦਰਦ ਹੁੰਦਾ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਉਹ ਸਾਡੇ ਸਿਰ ਦਰਦ ਹੋਵੇ ਤੇ ਅਸੀਂ ਚੱਕਦੇ ਚੱਕ ਕੇ ਡਿਸਪਰਿਨ ਮਾਰਦੇ ਹਾਂ ਅੰਦਰ ਘੋਲ ਕੇ ਪਾਣੀ 'ਚ, ਉਹ ਠੀਕ ਹੈ?
ਡਿਸਪਰਿਨ ਫਰੂਕ ਸਾਹਿਬ ਕਈ ਚੀਜ਼ਾਂ ਨਾਲ ਖਰਾਬੀ ਕਰਦੀ ਆ। ਡਿਸਪਰਿਨ ਇੱਕਦਮ ਤੁਹਾਡਾ ਬੀਪੀ ਲੋ ਕਰ ਦੂਗੀ, ਤੁਹਾਨੂੰ ਕਈ ਨੁਕਸਾਨ ਕਰ ਦੂਗੀ। ਬੀਪੀ ਲੋ ਹੋ ਗਿਆ, ਤੁਹਾਡੇ ਕਿਡਨੀਆਂ 'ਤੇ ਅਸਰ ਹੋਊਗਾ, ਕਿਡਨੀਆਂ ਖਰਾਬ ਹੋ ਗਈਆਂ ਤਾਂ ਅੱਗੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਕੀ ਕੀ ਹੋਣਾ। ਇਹ ਜਿਹੜੀ ਡਿਸਪਰਿਨ ਆ ਲੋਕ ਬਹੁਤ ਯੂਜ਼ ਕਰਦੇ ਨੇ, ਲੇਕਿਨ ਬਹੁਤ ਡੇਂਜਰ ਗੋਲੀ ਆ, ਇਹਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਇਹਦੇ ਵਿੱਚ ਫਰੂਕੀ ਸਾਹਿਬ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਇੱਕ ਪੇਸ਼ੈਂਟ ਸੀਗਾ, ਮੈਨੂੰ ਕਹਿੰਦਾ ਜੀ ਮੈਂ ਤਾਂ ਜੀ ਬ੍ਰੇਨ 'ਚੋਂ ਕੀੜਾ ਵੀ ਕਢਾ ਕੇ ਦੇਖ ਲਿਆ। ਮੈਂ ਕਿਹਾ ਕੀੜਾ ਕਢਾ ਕੇ ਦੇਖ ਲਿਆ? ਕਹਿੰਦਾ ਜੀ ਇੱਧਰ ਕੋਈ ਹਮੀਰਪੁਰ ਵਾਲੀ ਸਾਈਡ ਹਿਮਾਚਲ 'ਚ, ਕਹਿੰਦਾ ਜੀ ਕੀੜਾ ਕੱਢਦੇ ਨੇ, ਮੈਂ ਉੱਥੇ ਕੀੜਾ ਮੇਰੇ ਨੱਕ 'ਚ ਪੈਪ ਪਾਈ, ਉਹਨੇ ਮੂੰਹ ਨਾਲ ਖਿੱਚਿਆ, ਐਡਾ ਕੀੜਾ ਕੱਢ ਕੇ ਰੱਖਤਾ, ਕਹਿੰਦੇ ਦਰਦ ਫਿਰ ਵੀ ਨਹੀਂ ਬੰਦ ਹੋਇਆ। ਦੇਖੋ ਕੀੜਾ ਜਿਹੜਾ ਹਰ ਦੇ ਵਿੱਚ, ਹਰ ਸਾਡੇ ਸਰੀਰ ਦੇ ਵਿੱਚ ਜਿਹੜੇ ਕੀਟਾਣੂ ਨੇ ਸਾਰੇ ਹੀ ਪੈਦਾ ਹੀ ਨੇ, ਸਾਡੇ ਬ੍ਰੇਨ 'ਚ ਵੀ ਨੇ, ਨੱਕ 'ਚ ਵੀ ਨੇ, ਮੂੰਹ 'ਚ ਵੀ ਨੇ, ਹਰ ਜਗ੍ਹਾ ਸਾਡੇ ਕੀੜੇ ਹੁੰਦੇ ਨੇ। ਉਹ ਉਹਨੇ ਕੱਢਤਾ ਹੋਣਾ, ਮੈਂ ਨਹੀਂ ਮੰਨਦਾ ਵੀ ਕਿਵੇਂ ਕੱਢਿਆ, ਕੀ ਕੀਤਾ, ਮੈਨੂੰ ਨਹੀਂ ਪਤਾ, ਲੇਕਿਨ ਉਹਨਾਂ ਦਰਦ ਬੰਦ ਨਹੀਂ ਹੋਇਆ। ਉਹ ਇੱਕ ਗੱਲਾਂ ਨੇ, ਜਦੋਂ ਅਸੀਂ ਜਿਹੜੀ ਬਿਮਾਰੀ ਸਾਡੀ ਸਾਡੀ ਜਿਹੜੀ ਬਿਮਾਰੀ ਆ ਉਹਦੀ ਜੜ ਨਹੀਂ ਫੜਦੇ ਤਾਂ ਸਾਨੂੰ ਰਾਹਤ ਨਹੀਂ ਮਿਲਣੀ।
ਜੀ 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 ਅੱਛਾ ਡਾਕਟਰ ਸਾਹਿਬ, ਜਿਹੜਾ ਸਾਡੀਆਂ ਭੈਣਾਂ ਕਿਵੇਂ ਪਛਾਣਨ ਵੀ ਜਿਹੜਾ ਸਾਡਾ ਸਿਰ ਦਰਦ ਹੈਗਾ ਵੀ ਇਹ ਮਾਈਗ੍ਰੇਨ ਕਰਕੇ ਹੋ ਰਿਹਾ, ਕਿਹੜੇ ਲੱਛਣ ਉਹਨਾਂ ਨੂੰ ਆਮ ਕਰਕੇ ਮਿਲ ਜਾਣਗੇ ਵੀ ਇੱਕ ਨਾਰਮਲ ਸਿਰ ਸਿਰ ਦਰਦ ਸਧਾਰਨ ਤੇ ਇੱਕ ਮਾਈਗ੍ਰੇਨ ਵਾਲੇ 'ਚ?
ਜੀ।
ਇਹ 'ਚ ਘਬਰਾਹਟ ਹੋਊਗੀ, ਅੱਖ 'ਚ ਦਰਦ ਹੁੰਦਾ ਆ ਅਤੇ ਚੱਕਰ ਜਿਹੇ ਆਉਣ ਲੱਗ ਜਾਂਦੇ ਨੇ ਅਤੇ ਉਲਟੀ ਵਾਂਗੂ ਹੋਣ ਲੱਗ ਜਾਂਦਾ।
ਠੀਕ ਹੈ, ਠੀਕ ਹੈ, ਜੀ ਜੀ ਜੀ।
ਅਤੇ ਇੱਕ ਮੈਂ ਹੋਰ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਨੂੰ ਪ੍ਰੈਗਨੈਂਸੀ ਹੁੰਦੀ ਆ ਉਹਨਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋਵੇ ਤਾਂ ਉਹਦੇ 'ਚ ਐਲੋਪੈਥੀ ਮੈਡੀਸਨ ਤੋਂ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਉਹ ਬੱਚੇ 'ਤੇ ਬਹੁਤ ਜ਼ਿਆਦਾ ਇਫੈਕਟ ਕਰਦੀ ਆ।
ਹਾਂਜੀ, ਠੀਕ ਹੈ, ਜੀ ਜੀ ਜੀ,
ਇਹਦੇ 'ਚ ਜਾਂ ਤਾਂ ਨੈਚੁਰਲਪੈਥੀ ਲੈਣੀ ਚਾਹੀਦੀ ਆ ਜਾਂ ਯੋਗਾ ਵਗੈਰਾ ਕਰਨਾ ਚਾਹੀਦਾ, ਉਹਦੇ ਨਾਲ ਮਾਈਗ੍ਰੇਨ ਦੀ ਪ੍ਰੋਬਲਮ ਜਿਹੜੀ ਆ ਸੋਲਵ ਹੁੰਦੀ ਹੈ।
ਠੀਕ ਹੈ, ਜੀ ਜੀ ਜੀ। ਤੇ ਡਾਕਟਰ ਸਾਹਿਬ ਇੱਕ ਆਖਰੀ ਸਵਾਲ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਦਵਾਈਆਂ ਹੈਗੀਆਂ ਨੇ ਬੜੀਆਂ ਖਤਰਨਾਕ ਨੇ, ਡਾਕਟਰ ਸਾਹਿਬਾਂ ਨੇ ਵੀ ਕਿਹਾ ਖਾਸ ਕਰਕੇ ਪ੍ਰੈਗਨੈਂਸੀ ਵੇਲੇ ਤੇ ਦਵਾਈਆਂ ਦਾ ਬੜਾ ਮਾੜਾ ਅਸਰ ਹੈਗਾ ਜਿਹੜਾ ਬੱਚੇ ਦੇ ਉੱਤੇ ਪੈਂਦਾ, ਤੇ ਫਿਰ ਕੁਦਰਤ ਇਸ ਮਾਮਲੇ 'ਚ ਕੀ ਕਹਿੰਦੀ ਹੈ? ਕਿਉਂਕਿ ਕੁਦਰਤ ਦਾ ਬੜਾ ਵਿਸ਼ਾਲ ਹੈ, ਅਸੀਂ ਜਦੋਂ ਹੀ ਕੁਦਰਤ ਨੂੰ ਗਲਵੱਕੜੀ ਪਾਉਂਦੇ ਹਾਂ ਤੇ ਸਾਨੂੰ ਜੱਫੀ ਪਾ ਹੀ ਲੈਂਦੀ ਹੈ। ਕੋਈ ਵੀ ਬਿਮਾਰੀ ਦਿੱਕਤ ਤੁਸੀਂ ਕਹਿੰਦੇ ਹੋ ਵੀ ਕਦੇ ਨਿਰਾਸ਼ ਨਹੀਂ ਕਰਦੀ, ਅੰਮ੍ਰਿਤ ਹੈ। ਤੇ ਫਿਰ ਜਿਹੜੀਆਂ ਤੁਸੀਂ ਜੜੀ ਬੂਟੀਆਂ ਅੱਜ ਰੱਖੀਆਂ ਨੇ ਇੱਥੇ, ਇਹ ਕੀ ਕੰਮ ਕਰਨਗੀਆਂ ਔਰ ਕਿੰਨਾ ਪੁਰਾਣਾ ਸਿਰ ਦਰਦ ਹੈਗਾ ਜਿਹੜਾ ਉਸ ਤੋਂ ਰਾਹਤ ਦਵਾ ਸਕਦੀਆਂ ਨੇ, ਕਿੰਨੇ ਸਮੇਂ 'ਚ ਦਵਾ ਸਕਦੀਆਂ ਨੇ?
ਫਰੂਕੀ ਸਾਹਿਬ, ਜੇ ਤੁਸੀਂ ਯਕੀਨ ਮੰਨੋ ਨਾ, ਆਹ ਨੁਸਖੇ ਮੈਂ ਬੜੇ ਲੋਕਾਂ ਨੂੰ ਦਿੱਤੇ ਨੇ, ਬੜੇ ਲੋਕਾਂ ਦੀਆਂ ਅਸੀਸਾਂ ਲਈਆਂ ਨੇ, ਬੜੇ ਲੋਕਾਂ ਨੇ ਧੰਨਵਾਦ ਦੇ ਫੋਨ ਕੀਤੇ, ਬੜੇ ਲੋਕਾਂ ਨੇ ਧੰਨਵਾਦ ਕੀਤਾ, ਬੜੇ ਪੇਸ਼ੈਂਟ ਭੇਜੇ ਨੇ।
ਠੀਕ ਹੈ, ਹੂੰ, ਠੀਕ ਹੈ,
ਫਰੂਕੀ ਸਾਹਿਬ, ਮੈਂ ਹਰ ਵਾਰ ਕਹਿਣਾ, ਇਸ ਵਾਰ ਮੈਂ ਫੇਰ ਕਹਿਣ ਲੱਗਿਆ, ਕੁਦਰਤ ਕੁਦਰਤ ਸਾਨੂੰ ਨਿਰਾਸ਼ ਨਹੀਂ ਕਰਦੀ, ਕੁਦਰਤ ਸਾਨੂੰ ਕਦੇ ਵੀ ਕਹਿੰਦੇ ਹੁੰਦੇ ਨੇ ਸਾਡਾ ਮਾੜਾ ਨਹੀਂ ਕਰਦੀ।
ਠੀਕ ਹੈ, ਠੀਕ ਹੈ।
ਜੇ ਕੁਦਰਤ ਨੇ ਸਾਨੂੰ ਜੜੀਆਂ ਬੂਟੀਆਂ ਦਿੱਤੀਆਂ ਨੇ, ਸਾਨੂੰ ਪੇੜ ਪੌਦੇ ਦਿੱਤੇ ਨੇ, ਸਾਡੇ ਲਈ ਦਿੱਤੇ ਨੇ, ਸਾਨੂੰ ਇਸਤੇਮਾਲ ਕਰਨਾ ਆਉਣਾ ਚਾਹੀਦਾ, ਇਹਨਾਂ ਤੋਂ ਲਾਭ ਲੈਣਾ ਆਉਣਾ ਚਾਹੀਦਾ। ਤਾਂ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਫਰੂਕੀ ਸਾਹਿਬ। ਇੱਥੇ ਜਿਹੜੀਆਂ ਮੈਂ ਅੱਜ ਚਾਰ ਚੀਜ਼ਾਂ ਰੱਖੀ ਬੈਠਾ, ਇਹਦੇ ਮੈਂ ਦੱਸੂ ਤਿੰਨ ਤਾਂ ਹੈਗੀਆਂ ਨੇ ਇਹਦੇ ਵਿੱਚ ਖਾਣ ਵਾਲੀਆਂ, ਇੱਕ ਰੱਖਿਆ ਹੋਇਆ ਸੀ ਤੇਲ, ਇਹ ਮੈਂ ਨੱਕ 'ਚ ਪਾਉਣ ਨੂੰ ਵੀ ਦੱਸੂਗਾ ਕਿੱਦਾਂ ਪਾਉਣਾ ਤੇ ਕਿੱਦਾਂ ਇਹ ਖਾਣੀਆਂ ਨੇ। ਇਹਦੇ ਵਿੱਚ ਅਸੀਂ ਰੱਖੀ ਆ ਸ਼ੰਖ ਪੁਸ਼ਪੀ ਫਰੂਕੀ ਸਾਹਿਬ ਪਹਿਲੀ, ਦੂਜਾ ਰੱਖਿਆ ਅਸੀਂ ਤਿਲਾਂ ਦਾ ਤੇਲ, ਤੀਜਾ ਰੱਖਿਆ ਸੀ ਅਸ਼ਵਗੰਧਾ, ਚੌਥੀ ਰੱਖੀ ਅਸੀਂ ਬ੍ਰਹਮੀ ਬੂਟੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਹਨਾਂ ਨੂੰ ਤੁਸੀਂ ਸੌ ਸੌ ਗ੍ਰਾਮ ਲੈ ਲੈਣਾ ਫਰੂਕੀ ਸਾਹਿਬ।
ਠੀਕ ਹੈ,
ਜਿਹੜੀ ਸੌ ਗ੍ਰਾਮ ਤੁਸੀਂ ਇਹਨਾਂ ਨੂੰ ਦੋ ਭਾਗਾਂ 'ਚ ਵੰਡ ਲੈਣਾ, ਜਿਹੜੀ ਬ੍ਰਹਮੀ ਬੂਟੀ ਆ, ਅਸ਼ਵਗੰਧਾ ਤੇ ਸ਼ੰਖ ਪੁਸ਼ਪੀ ਆ, ਇਹਨਾਂ ਨੂੰ ਤੁਸੀਂ ਦੋ ਭਾਗਾਂ 'ਚ ਵੰਡ ਲੈਣਾ।
ਠੀਕ ਹੈ।
ਅੱਧੀ ਦਾ ਅਸੀਂ ਤੇਲ ਬਣਾਵਾਂਗੇ, ਅੱਧਾ ਅਸੀਂ ਖਾਣ 'ਚ ਯੂਜ਼ ਕਰਾਂਗੇ।
ਅੱਛਾ,
ਜਿਹੜੀ ਤੁਸੀਂ ਬ੍ਰਹਮੀ ਬੂਟੀ ਆ, ਸ਼ੰਖ ਪੁਸ਼ਪੀ ਆ, ਅਸ਼ਵਗੰਧਾ, ਤਿੰਨਾਂ ਨੂੰ ਅਲੱਗ-ਅਲੱਗ ਪਾਊਡਰ ਬਣਾ ਕੇ ਪੀਸ ਕੇ ਰੱਖਣਾ, ਦੈੜਾ ਜਿਹਾ ਕਰਕੇ ਇਹਨਾਂ ਦਾ ਇੱਕ ਚਮਚ ਰਾਤ ਨੂੰ ਭਿਉਂ ਕੇ ਰੱਖ ਦੇਣਾ।
ਠੀਕ ਹੈ,
ਸਵੇਰੇ ਉੱਠ ਕੇ ਉਹ ਇੱਕ ਗਲਾਸ ਪਾਣੀ ਦੇ ਵਿੱਚ ਉਹਨੂੰ ਉਬਾਲਣਾ, ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ ਉਤਾਰ ਕੇ ਛਾਣ ਕੇ ਸਵਾਦ ਅਨੁਸਾਰ, ਜੇ ਤੁਹਾਨੂੰ ਸ਼ੂਗਰ ਨਹੀਂ ਹੈਗੀ ਦੇਸੀ ਖੰਡ ਜਾਂ ਮਿਸ਼ਰੀ ਮਿਲਾ ਸਕਦੇ ਹੋ, ਜੇ ਤੁਹਾਨੂੰ ਸ਼ੂਗਰ ਆ ਤਾਂ ਤੁਸੀਂ ਉਹਦੇ ਵਿੱਚ ਸੈਂਧਾ ਨਮਕ ਥੋੜ੍ਹਾ ਜਿਹਾ ਸਵਾਦ ਅਨੁਸਾਰ ਮਿਲਾ ਕੇ ਪੀ ਸਕਦੇ ਹੋ, ਜੇ ਨਹੀਂ ਵੀ ਮਿਲਾਉਣਾ ਤਾਂ ਵੀ ਲੈ ਸਕਦੇ ਹੋ।
ਠੀਕ ਹੈ, ਠੀਕ ਹੈ
ਤੁਸੀਂ ਇਹਨਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰੋ, ਬਹੁਤ ਵਧੀਆ ਰਿਜ਼ਲਟ ਨੇ। ਆ ਹੁਣ ਮੈਂ ਤੇਲ ਬਣਾਉਣ ਦੀ ਵਿਧੀ ਦੱਸ ਦਿੰਦਾ।
ਜੀ,
ਜਿਹੜਾ ਤੁਸੀਂ ਦੈੜਾ ਜਿਹਾ ਕਰਕੇ ਇੱਕ ਪੰਜਾਹ ਗ੍ਰਾਮ ਦਾ ਅਲੱਗ ਰੱਖ ਲਿਆ, ਉਹਨਾਂ ਦਾ ਤੁਸੀਂ ਸੌ ਗ੍ਰਾਮ ਜਿਹੜਾ ਸੌ ਐਮ ਐਲ ਤੇਲ ਲੈ ਕੇ ਤਿਲਾਂ ਦਾ ਉਹਦੇ ਵਿੱਚ ਚੰਗੀ ਤਰ੍ਹਾਂ ਪਕਾਉਣਾ। ਜਦੋਂ ਪੱਕ ਗਿਆ ਉਹਨੂੰ ਛਾਣ ਕੇ, ਕੱਪੜ ਛਾਣ ਕਰਕੇ ਚੰਗੀ ਤਰ੍ਹਾਂ ਨਿਚੋੜ ਕੇ ਰੱਖ ਲੈਣਾ। ਤਿੰਨ ਬੂੰਦਾਂ ਇੱਧਰਲੇ ਪਾਸੇ, ਤਿੰਨ ਬੂੰਦਾਂ ਇੱਧਰਲੇ ਪਾਸੇ ਰਾਤ ਨੂੰ ਸੌਣ ਲੱਗੇ ਪਾਉਣੀਆਂ ਨੇ, ਚੰਗੀ ਤਰ੍ਹਾਂ ਉੱਪਰ ਨੂੰ ਖਿੱਚ ਲੈਣੀਆਂ ਨੇ। ਇੱਦਾਂ ਹੀ ਸਵੇਰੇ ਕਰਨਾ, ਇੱਦਾਂ ਹੀ ਰਾਤ ਨੂੰ ਕਰਨਾ। ਤੁਸੀਂ ਲੈਣਾ ਸ਼ੁਰੂ ਕਰ ਲਓ, ਬਹੁਤ ਜਲਦੀ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਇੱਕ ਹੁਣ ਮੈਂ ਦੱਸਣ ਜਾ ਰਿਹਾ ਤੁਰੰਤ ਅਸਰ ਕਰਨ ਵਾਲਾ ਨੁਸਖਾ ਜਿਹੜਾ ਮੈਂ ਇੱਥੇ ਨਹੀਂ ਰੱਖਿਆ।
ਜੀ, ਠੀਕ ਹੈ।
ਉਹਦੇ ਵਿੱਚ ਤੁਸੀਂ ਦਾਲਚੀਨੀ ਲੈਣੀ ਆ, ਦਾਲਚੀਨੀ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ, ਕੁੱਟ ਕੇ ਉਹਦਾ ਪੇਸਟ ਬਣਾ ਕੇ ਪਾਣੀ ਦੇ ਵਿੱਚ ਮੱਥੇ ਦੇ ਉੱਪਰ ਲੇਪ ਕਰਨਾ, ਲੇਪ ਕਰਕੇ ਛੱਡ ਦੇਣਾ। ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਦਰਦ ਬੰਦ ਹੋ ਜਾਊਗਾ ਤੁਹਾਡਾ। ਜਿੰਨਾ ਮਰਜ਼ੀ ਮਾਈਗ੍ਰੇਨ ਦਾ ਦਰਦ ਹੋਵੇ, ਨਾਰਮਲ ਸਿਰ ਦਰਦ ਹੋਵੇ, ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਬੰਦ ਹੋ ਜਾਂਦਾ ਜੀ।
ਕਿਆ ਬਾਤ ਜੀ, ਜੀ, ਜੀ। ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਵਾਰ ਹੁੰਦਾ ਜੀ ਕਈ ਇਹ ਜੜੀ ਬੂਟੀਆਂ ਕਈ ਵਾਰ ਅਵੇਲੇਬਲ ਵੀ ਨਹੀਂ ਹੁੰਦੀਆਂ ਜਾਂ ਕਈ ਵਾਰ ਜੜੀ ਬੂਟੀਆਂ ਬੰਦਾ ਬਣਾ ਵੀ ਨਹੀਂ ਸਕਦਾ, ਫਿਰ ਉਹਨਾਂ ਦਾ ਹੱਲ ਤੁਸੀਂ ਕੀ ਦੱਸਦੇ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਪੁਰਾਣੇ? ਤੁਸੀਂ ਕਹਿ ਰਹੇ ਹੋ ਵੀ ਜਿੰਨਾ ਮਰਜ਼ੀ ਪੁਰਾਣਾ ਮਾਈਗ੍ਰੇਨ ਹੋਵੇ, ਜਿੰਨਾ ਮਰਜ਼ੀ ਪੁਰਾਣਾ ਸਿਰ ਦਰਦ ਹੋਵੇ, ਸਰਵਾਈਕਲ ਹੋਵੇ, ਅੱਖਾਂ 'ਚੋਂ ਦਰਦ ਜਿਹੜਾ ਪਿੱਛੇ ਜਾਂਦਾ ਹੋਵੇ, ਸਿਰ ਦੇ ਵਿੱਚ ਠੂੰਗਾਂ ਵੱਜਦੀਆਂ ਹੋਣ, ਧੁੱਪ ਕਰਕੇ ਤੁਹਾਡਾ ਸਿਰ ਦਰਦ ਕਰਦਾ ਹੋਵੇ, ਏਸੀ ਤੋਂ ਤੁਸੀਂ ਮਤਲਬ ਇੱਕਦਮ ਨਿਕਲ ਕੇ ਬਾਹਰ ਜਾਂਦੇ ਹੋ ਉਦੋਂ ਤੁਹਾਨੂੰ ਸਿਰ ਦਰਦ ਦੀ ਪ੍ਰੋਬਲਮ ਹੁੰਦੀ ਹੋਵੇ, ਤੇ ਫਿਰ ਤੁਸੀਂ ਕਿਸ ਤੁਹਾਡੇ ਕੋਲ ਕਿਹੜਾ ਢੰਗ ਹੈ, ਕਿਹੜਾ ਰਾਮਬਾਣ ਤੁਹਾਡੀਆਂ ਬੂੰਦਾਂ ਹੈਗੀਆਂ ਜਿਹਦੀ ਚਰਚਾ ਇਸ ਵੇਲੇ ਪੂਰੀ ਦੁਨੀਆ 'ਚ ਚੱਲ ਰਹੀ ਹੈ?
ਇਲੈਕਟ੍ਰੋਪੈਥੀ ਦੀਆਂ ਨੇ, ਨੈਚੁਰਲ ਪੈਥੀ ਆ, ਇਹ ਫਲਾਂ ਦੇ ਫੁੱਲਾਂ ਦੇ ਅਰਕ ਕੱਢੇ ਹੁੰਦੇ ਨੇ ਸਾਡੇ ਕੋਲ, ਇਹਦੀ ਮੈਡੀਸਨ ਹੁੰਦੀ ਆ।
ਜੀ, ਠੀਕ ਹੈ,
ਜੇ ਕਿਸੇ ਕੋਲ ਨਹੀਂ ਬਣਦੀ ਚੰਗੀ ਤਰ੍ਹਾਂ, ਉਹ ਸਾਡੀਆਂ ਬੂੰਦਾਂ ਲੈ ਕੇ।
ਠੀਕ ਹੈ ਜੀ ਜੀ ਜੀ। ਮਤਲਬ ਇਹ ਇਸੇ ਤਰੀਕੇ ਨਾਲ ਇਹ ਬੂੰਦਾਂ ਜਿਹੜੀਆਂ ਅਸੀਂ ਇਸਤੇਮਾਲ ਕਰਨੀਆਂ ਨੇ।
ਹਾਂਜੀ, ਪਾਣੀ 'ਚ ਪਾ ਕੇ ਸਵੇਰੇ ਸ਼ਾਮ ਮੈਡੀਸਨ ਹੁੰਦੀ ਹੈ।
ਠੀਕ ਹੈ, ਠੀਕ ਹੈ। ਮਤਲਬ ਜਿੰਨਾ ਮਰਜ਼ੀ ਪੁਰਾਣਾ ਸਿਰ ਦਰਦ ਹੋਵੇ।
ਹਾਂਜੀ ਹਾਂਜੀ।
ਤੇ ਇਹ ਬੂੰਦਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਹੈਗਾ, ਮਤਲਬ ਕੁਝ ਹੋ ਜਵੇ ਜਾਂ ਬੂੰਦਾਂ ਪੀਣ ਤੋਂ ਬਾਅਦ ਕੁਝ ਹੋਰ ਦਿੱਕਤ ਪਰੇਸ਼ਾਨੀ ਖੜੀ ਹੋ ਜਾਏ?
ਨਹੀਂ ਵੀਰ ਜੀ, ਕਿਉਂਕਿ ਇਹ ਨੈਚੁਰਲ ਪੈਥੀ ਹੈ ਨਾ, ਪੌਦਿਆਂ ਤੋਂ ਬਣੀ ਹੁੰਦੀ ਹੈ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ।
ਓਕੇ, ਕੋਈ ਸਾਈਡ ਇਫੈਕਟ ਨਹੀਂ ਹੈ। ਮਤਲਬ ਡਾਕਟਰ ਸਾਹਿਬ, ਫਿਰ ਜਿਹਦਾ ਕੋਈ ਕਹਿ ਰਿਹਾ ਜੀ ਮੈਂ ਆਪਣਾ ਇੱਕ ਬਹੁਤ ਵੱਡੇ ਹਸਪਤਾਲ ਤੋਂ ਇਲਾਜ ਕਰਵਾ ਰਿਹਾ, ਕੋਈ ਕਹਿ ਰਿਹਾ ਜੀ ਮੈਂ ਉੱਥੋਂ ਇਲਾਜ ਕਰਵਾ ਰਿਹਾ, ਤੇ ਉਹ ਤੁਹਾਡਾ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰ ਸਕਦੇ ਨੇ ਉਹ ਲੋਕ?
ਬਿਲਕੁਲ ਕਰ ਸਕਦਾ ਫਰੂਕੀ ਸਾਹਿਬ। ਫਰੂਕੀ ਸਾਹਿਬ, ਜਿਹੜੇ ਦੋ ਦੋ ਤਿੰਨ ਤਿੰਨ ਟੈਬਲੇਟ ਖਾਂਦੇ ਨੇ, ਦੇਖੋ ਉਹਦੇ ਵਿੱਚ ਕੀ ਹੁੰਦਾ, ਜਿਹੜੀਆਂ ਤੁਸੀਂ ਐਲੋਪੈਥੀ ਮੈਡੀਸਨ ਖਾਂਦੇ ਹੋ, ਕੀ ਆ ਤੁਹਾਡੀਆਂ ਟੈਨਸ਼ਨ ਦੀਆਂ ਗੋਲੀਆਂ, ਨੀਂਦ ਦੀਆਂ ਗੋਲੀਆਂ, ਤੁਹਾਡੇ ਬ੍ਰੇਨ ਨੂੰ ਬ੍ਰੇਨ ਨੂੰ ਸ਼ਾਂਤ ਰੱਖਣ ਵਾਲੀਆਂ ਗੋਲੀਆਂ ਉਹ ਦਿੰਦੇ ਨੇ, ਤੁਸੀਂ ਫਿਰੀ ਜਾਂਦੇ ਹੋ ਝੂਮਦੇ।
ਹੂੰ ਜੀ ਜੀ,
ਇਹਦਾ ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ, ਕੋਈ ਨਹੀਂ, ਜਿੱਦਾਂ ਮਰਜ਼ੀ ਲਓ, ਜਿੱਦਾਂ ਤੁਸੀਂ ਨਾਰਮਲ ਆਪਣੇ ਕੰਮ ਕਰਦੇ ਹੋ ਕਰੋ।
ਠੀਕ ਹੈ।
ਜਿਹੜੀਆਂ ਹੁਣ ਤੁਸੀਂ ਬੂੰਦਾਂ ਦੀ ਗੱਲ ਕੀਤੀ ਹੈ ਫਰੂਕੀ ਸਾਹਿਬ, ਅੰਮ੍ਰਿਤ ਸਮਾਨ, ਇਹ ਤਾਂ ਕੁਦਰਤ ਨੇ ਸਾਨੂੰ ਅੰਮ੍ਰਿਤ ਦਿੱਤਾ ਫਰੂਕੀ ਸਾਹਿਬ।
ਹੂੰ, ਅੱਛਾ
ਜਦੋਂ ਦੀ ਇਲੈਕਟ੍ਰੋਪੈਥੀ ਆਈ ਆ, ਮੈਂ ਕਹਿੰਦਾ ਜੀ ਕਿਆ ਕਹਿਣੇ ਨੇ, ਹਰ ਬਿਮਾਰੀ ਦੇ ਉੱਤੇ ਵਧੀਆ ਰਿਜ਼ਲਟ, ਨਰਵਸ ਸਿਸਟਮ 'ਤੇ ਕੰਮ ਕਰਦੀ ਆ, ਬਲੱਡ 'ਤੇ ਕੰਮ ਕਰਦੀ ਆ, ਪੇਟ 'ਤੇ ਕੰਮ ਕਰਦੀ ਆ, ਹਰ ਤਰ੍ਹਾਂ ਦੇ ਨਸ ਨਸ 'ਤੇ ਕੰਮ ਕਰਦੀ ਆ। ਜੇ ਇਹਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋਗੇ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂਗੀ, ਪਰਹੇਜ਼ ਰੱਖ ਕੇ ਲਓਗੇ ਤਾਂ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂਗੀ। ਇਹ ਉਹਨਾਂ ਲਈ ਆ ਜਿਨ੍ਹਾਂ ਕੋਲ ਹੁਣ ਸਮੇਂ ਸਮਾਂ ਨਹੀਂ। ਹੁਣ ਸਮਾਂ ਅੱਜ ਕੱਲ੍ਹ ਹੈ ਕਿਹਦੇ ਕੋਲੇ ਫਰੂਕੀ ਸਾਹਿਬ ਇੰਨਾ ਕੁਝ ਬਣਾਉਣ ਦਾ? ਲੋਕ ਕਹਿੰਦੇ ਨੇ ਸਮਾਂ ਨਹੀਂ। ਜੇ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਆ ਸਾਡੇ ਕੋਲ ਬਣੀ ਹੋਈ ਹੁੰਦੀ ਆ, ਡ੍ਰੌਪਸ ਲਓ, ਡ੍ਰੌਪਸ ਲੈ ਕੇ ਪਾਣੀ 'ਚ ਪਾ ਕੇ ਪੀ ਲਓ, ਕੋਈ ਟੇਸਟ ਨਹੀਂ, ਵਧੀਆ ਰਿਜ਼ਲਟ ਨਹੀਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ, ਬਹੁਤ ਵਾਰ ਹੁੰਦਾ ਬੀਪੀ ਵਧਣ ਨਾਲ ਵੀ ਸਿਰ ਦਰਦ ਕਰਦਾ ਤੇ ਬੰਦਾ ਚੈੱਕ ਕਰਾਉਂਦਾ, ਕਈ ਵਾਰ ਬੀਪੀ ਹੁੰਦਾ ਵੀ ਨਹੀਂ, ਸਿਰ ਦਰਦ ਫਿਰ ਵੀ ਕਰ ਰਿਹਾ।
ਫਰੂਕੀ ਸਾਹਿਬ ਦੇਖੋ, ਜਦੋਂ ਸਿਰ ਦਰਦ ਤੁਹਾਡਾ ਬੀ ਪੀ ਵਧਣ 'ਤੇ ਨਹੀਂ, ਘਟਣ 'ਤੇ ਨਹੀਂ ਹੈਗਾ, ਇਹਦਾ ਮਤਲਬ ਤੁਹਾਨੂੰ ਹੋ ਸਕਦਾ ਮਾਈਗ੍ਰੇਨ ਦੀ ਸ਼ੁਰੂਆਤ ਆ, ਸ਼ੁਰੂ ਹੋ ਰਿਹਾ।
ਠੀਕ ਹੈ, ਸ਼ੁਰੂਆਤ, ਠੀਕ ਹੈ,
ਜੇ ਤੁਹਾਨੂੰ ਗੋਲੀ ਖਾ ਕੇ ਕੁਛ ਟਾਈਮ ਲਈ ਆਰਾਮ ਮਿਲਦਾ, ਦੁਬਾਰਾ ਫਿਰ ਸਿਰ ਦਰਦ ਹੁੰਦਾ, ਸਮਝ ਲਓ ਤੁਹਾਨੂੰ ਮਾਈਗ੍ਰੇਨ ਦੀ ਸ਼ੁਰੂਆਤ ਆ।
ਠੀਕ ਹੈ
ਤੁਸੀਂ ਆਪਣੇ ਡਾਕਟਰ ਨੂੰ ਮਿਲ ਕੇ, ਵਧੀਆ ਹਕੀਮ ਨੂੰ, vaid ਨੂੰ ਮਿਲ ਕੇ, ਤੁਸੀਂ ਉਹਦੇ ਨਾਲ ਗੱਲਬਾਤ ਕਰਕੇ ਤੁਸੀਂ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ ਪੁਰਾਣੇ ਤੋਂ ਪੁਰਾਣੇ ਸਿਰ ਦਰਦ ਵਾਲਿਆਂ ਨੇ, ਜਾਂ ਜਿਹੜੇ ਕਹਿੰਦੇ ਨੇ ਵੀ ਜੀ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀ ਕਿ ਅੱਜ ਤੱਕ ਉਹ ਡਾਕਟਰ ਜੰਮੇ ਨਹੀਂ ਜਿਹੜਾ ਮੇਰਾ ਸਿਰ ਦਰਦ ਹਟਾ ਦੇ, ਤੁਹਾਨੂੰ ਤੁਹਾਨੂੰ ਕਿਵੇਂ ਮਿਲੀ ਹੈ?
ਦੇਖੋ ਦੇਖੋ ਫਰੂਕੀ ਸਾਹਿਬ, ਜੰਮਿਆ ਨਹੀਂ, ਮੈਂ ਵੀ ਕੁਦਰਤ ਤੋਂ ਡਰ ਕੇ ਕਹਿਣਾ, ਉਸ ਪਰਮਾਤਮਾ ਨੇ ਡਿਊਟੀ ਲਾਈ ਹੈ, ਡਿਊਟੀ ਨਿਭਾਈ ਜਾਂਦਾ, ਕਰਨਾ ਉਸਨੇ ਆ।
ਹੂੰ ਹੂੰ,
ਜੇ ਤੁਸੀਂ ਉਹਦੇ ਵਿਸ਼ਵਾਸ ਕਰਕੇ, ਅਰਦਾਸ ਕਰਕੇ ਉਹਦੇ ਅੱਗੇ, ਦੇਖੋ ਮੇਰੀ ਹੁੰਦੀ ਆ ਉਹਦੇ ਅੱਗੇ ਅਰਦਾਸ, ਪਰਮਾਤਮਾ ਅੱਗੇ ਅਰਦਾਸ, ਉਹਨੇ ਕਦੇ ਮੈਨੂੰ ਨਿਰਾਸ਼ ਨਹੀਂ ਕੀਤਾ, ਉਹਨੇ ਮੇਰੀ ਡਿਊਟੀ ਲਾਈ ਆ, ਨਿਭਾਉਣਾ ਵੀ ਆ, ਕਦੇ ਨਿਰਾਸ਼ ਨਹੀਂ ਕੀਤਾ।
ਠੀਕ ਹੈ, ਠੀਕ ਹੈ
ਜੇ ਤੁਸੀਂ ਉਹਦੇ ਤੇ ਕੁਦਰਤ 'ਤੇ ਭਰੋਸਾ ਤੁਹਾਨੂੰ, ਤਾਂ ਮੈਡੀਸਨ ਲੈਣ ਆਇਓ ਤਾਂ ਸੌ ਪਰਸੈਂਟ ਰਿਜ਼ਲਟ ਆ। ਜੇ ਤੁਹਾਨੂੰ ਕੁਦਰਤ 'ਤੇ ਭਰੋਸਾ ਹੀ ਨਹੀਂ, ਤੁਸੀਂ ਜਨਮ ਲੈ ਕੇ ਕੁਦਰਤ ਤੇ ਭਰੋਸਾ ਨਹੀਂ ਕਰਦੇ। ਕਈ ਆ ਕੇ ਪੁੱਛਣਗੇ ਜੀ ਇਹ ਕਰ ਦੂ ਕੰਮ, ਇਹ ਤਾਂ ਮੈਂ ਵੱਡੇ ਤੋਂ ਵੱਡੇ ਡਾਕਟਰ ਨੂੰ ਦਿਖਾ ਲਿਆ। ਡਾਕਟਰ ਕੋਈ ਵੱਡਾ ਨਹੀਂ ਹੁੰਦਾ ਫਰੂਕੀ ਸਾਹਿਬ, ਕੋਈ ਡਾਕਟਰ ਵੱਡਾ ਨਹੀਂ ਹੁੰਦਾ, ਕੋਈ ਵੀ ਡਾਕਟਰ ਵੱਡਾ ਨਹੀਂ, ਇਲਾਜ ਵੱਡਾ, ਸਮਝ ਵੱਡੀ ਆ।
ਠੀਕ ਹੈ, ਬਿਲਕੁਲ ਠੀਕ ਹੈ। ਇਲਾਜ ਵੱਡਾ,
ਜੇ ਤੁਸੀਂ ਛੋਟੀ ਜਿਹੀ ਦੁਕਾਨ 'ਚ ਬੈਠੇ ਹੋ, ਚਾਹੇ ਤੁਸੀਂ ਸੜਕ 'ਤੇ ਬੈਠੇ ਹੋ, ਤੁਹਾਡੇ ਦਿਮਾਗ ਨੇ, ਤੁਹਾਡੇ ਬ੍ਰੇਨ ਨੇ ਮੈਡੀਸਨ ਦੇਣੀ ਹੈ। ਇਹ ਨਹੀਂ ਹੈਗਾ ਡਾਕਟਰ ਵੱਡਾ ਇੱਕ ਬਿਲਡਿੰਗਾਂ 'ਚ ਬੈਠਾ ਜਾਂ ਵੱਡੀ ਹਸਪੀਟਲਾਂ 'ਚ ਬੈਠਾ ਉਹਨੇ ਤੁਹਾਡਾ ਇਲਾਜ ਕਰ ਦੇਣਾ। ਡਾਕਟਰ ਨੂੰ ਆਪ ਨੂੰ ਨਾ ਆਉਂਦਾ ਹੋਵੇ ਕੁਛ, ਡਾਕਟਰ ਦਾ ਆਪਦਾ ਸਿਰ ਦਰਦ ਕਰਦਾ, ਉਹ ਤੁਸੀਂ ਕਹੋ ਮੇਰਾ ਸਿਰ ਹਟਾ ਦੇ, ਕਿੱਥੋਂ ਹਟਾ ਦੂ? ਵੱਡੀਆਂ ਬਿਲਡਿੰਗਾਂ ਨੇ ਤੁਹਾਡਾ ਇਲਾਜ ਨਹੀਂ ਕਰਨਾ, ਇੱਕ ਡਾਕਟਰ ਸੂਝਵਾਨ ਡਾਕਟਰ ਨੇ ਤੁਹਾਡਾ ਇਲਾਜ ਕਰਨਾ, ਤੁਹਾਡੇ ਵਧੀਆ ਡਾਕਟਰ ਨੇ ਇਲਾਜ ਕਰਨਾ। ਵਧੀਆ ਡਾਕਟਰ ਕੋਲ ਜਾਇਆ ਕਰੋ, ਵਧੀਆ ਹਕੀਮ vaid ਕੋਲ ਜਾਇਆ ਕਰੋ, ਦੇਸੀ ਨੁਸਖੇ ਦੇਸੀ ਇਲਾਜ ਕਰਾਇਆ ਕਰੋ, ਕੁਦਰਤ ਤੁਹਾਨੂੰ ਨਿਰਾਸ਼ ਕਰ ਹੀ ਨਹੀਂ ਸਕਦੀ ਫਰੂਕੀ ਸਾਹਿਬ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਹਾਨੂੰ ਕਿਵੇਂ ਮਿਲੀ ਅਗਰ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਰਨਾ ਹੋਵੇ ਸਿਰ ਦਰਦ ਨੂੰ ਲੈ ਕੇ, ਮਾਈਗ੍ਰੇਨ ਨੂੰ ਲੈ ਕੇ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੂੰ ਲੈ ਕੇ?
ਫਰੂਕੀ ਸਾਹਿਬ, ਸਾਡਾ ਐਡਰੈਸ ਹੈਗਾ A P electro homeopathy hospital, Ramgarh road road near Anand Vihar colony.
ਜੀ
ਸਾਡਾ ਸਮਾਂ ਹੈਗਾ ਸਵੇਰੇ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਦਸ ਤੋਂ ਤਿੰਨ ਵਜੇ ਤੱਕ। ਸਾਡੇ ਨੰਬਰ ਹੈਗੇ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਰਾਬਤਾ ਕਾਇਮ ਕਰਕੇ ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਨੁਸਖਾ ਫਾਰਮੂਲਾ ਔਰ ਬਹੁਤ ਬਾਰੀਕੀ ਨਾਲ ਗੱਲਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਜੀ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਬੈਠ ਕੇ ਹੀ ਪੁਰਾਣੇ ਤੋਂ ਪੁਰਾਣੇ ਸਿਰ ਦਰਦ ਨੂੰ, ਮਾਈਗ੍ਰੇਨ ਨੂੰ ਜਿਹੜਾ ਕਾਬੂ ਕਰ ਸਕਦੇ ਹਾਂ। ਔਰ ਨਾਲ ਹੀ ਉਹਨਾਂ ਨੇ ਅੱਜ ਦਾਲਚੀਨੀ ਵਾਲਾ ਨੁਸਖਾ ਫਾਰਮੂਲਾ ਦਿੱਤਾ। ਉਹਨਾਂ ਦਾ ਕਹਿਣਾ ਕਿ ਦਾਲਚੀਨੀ ਨਾਲ ਪੰਜ ਤੋਂ ਸੱਤ ਮਿੰਟ ਦੇ ਵਿੱਚ ਜਿੰਨਾ ਮਰਜ਼ੀ ਦਰਦ ਹੁੰਦਾ ਹੋਵੇ ਉਸ ਨੂੰ ਅਸੀਂ ਕੰਟਰੋਲ ਦੇ ਵਿੱਚ ਲਿਆ ਸਕਦੇ ਹਾਂ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।